ਮੋਟੇ ਤੌਰ ਤੇ ਜਿਵੇਂ ਅੱਗੇ ਵਧਣ ਦਾ ਫੈਸਲਾ ਕੀਤਾ, ਰਣਨੀਤੀ ਕੀ ਹੈ ਤੇ ਇਹਦਾ ਜੇ ਮੰਨ ਲਓ ਦੂਜਾ ਬਦਲ, ਜੇ ਇੱਕ ਫੇਲ ਹੁੰਦਾ ਦੂਜਾ, ਕਿਸਾਨ ਆਗੂਆਂ ਦੇ ਦਿਲੋਂ ਦਿਮਾਗ ਤੇ ਇਸ ਵੇਲੇ ਕੀ ਚੱਲ ਰਿਹਾ, ਜੇ ਤੁਸੀਂ ਸਮਝਾ ਸਕੋ ਜਾਂ ਜੇ ਤੁਸੀਂ ਸਮਝ ਸਕੇ ਹੋਵੋ ਤਾਂ?
ਅਸਲ ਦੇ ਵਿੱਚ ਤਾਂ ਜਦੋਂ ਤੋਂ ਇਹ ਗੱਲਬਾਤ ਟੁੱਟ ਗਈ ਹੈ, 2 ਦਿਨ ਤੋਂ ਹੀ ਇਹ ਇੱਕ ਇੰਤਜ਼ਾਰ ਹੁੰਦਾ ਸੀਗਾ ਵੀ ਸ਼ਾਇਦ ਕੋਈ ਚਿੱਠੀ ਪੱਤਰ ਹੋਰ ਆ ਜਾਏ, ਗੱਲਬਾਤ ਕਿਸੇ ਅੱਗੇ ਚੱਲ ਪਏ। ਪਰ ਅੱਜ ਸਵੇਰ ਦਾ ਜਿਹੜਾ ਬਿਆਨ ਹੈ ਖੇਤੀ ਮੰਤਰੀ ਦਾ, ਅਰਜੁਨ ਮੁੰਡਾ ਦਾ, ਉਹਨਾਂ ਦਾ ਬਿਆਨ ਇੱਕ ਜ਼ਰੂਰ ਆਇਆ ਵੀ ਗੱਲਬਾਤ ਸਾਨੂੰ ਜਾਰੀ ਰੱਖ ਲੈਣੀ ਚਾਹੀਦੀ ਹੈ, ਸਾਨੂੰ ਫਲਾਨਾ ਹੈ, ਪਰ ਕੋਈ ਸੱਦਾ ਆਊਗਾ ਤਾਂ ਹੀ ਹੈ ਨਾ ਵੀ ਟਕਰਾਅ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਔਰ ਜੇ ਪ੍ਰਪੋਜ਼ਲ ਉਹਨਾਂ ਨੂੰ ਨਹੀਂ ਜੱਚਦੀ ਤਾਂ ਅਸੀਂ ਠੀਕ ਹੈ, ਜ਼ਰੂਰੀ ਨਹੀਂ ਜਚੇ, ਪਰ ਗੱਲਬਾਤ ਜਾਰੀ।
ਜੀ
ਉਹਦੇ ਤੋਂ ਇੱਕ ਗੱਲ ਤਾਂ ਇਹ ਲੱਗਦੀ ਹੈ ਥੋੜੀ ਜਿਹੀ, ਔਰ ਕਿਸਾਨ ਲੀਡਰਾਂ ਨੇ ਵੀ ਇੱਕ ਗੱਲ ਕੀਤੀ ਹੈ ਪੂਰੇ ਜਦੋਂ ਸਾਰੇ ਸੰਬੋਧਨ ਕਰਕੇ ਆਪਣੀ ਪ੍ਰੈਸ ਕਾਨਫਰੰਸ ਤੋਂ ਬਾਅਦ ਵੀ ਆਪਣੇ ਵਰਕਰਾਂ ਦੇ ਨਾਲ, ਕਿ ਜੇ ਇਨ ਬਿਟਵੀਨ ਕੋਈ ਸੱਦਾ ਆ ਜਾਂਦਾ ਦੱਸੋ ਗੱਲਬਾਤ ਲਈ ਜਾਈਏ ਜਾਂ ਨਾ ਜਾਈਏ। ਇਹਦਾ ਮਤਲਬ ਬੈਕ ਚੈਨਲ ਅਜੇ ਵੀ ਇੱਕ ਕੋਈ ਗੱਲ ਕਿਤੇ ਨਾ ਕਿਤੇ ਪੂਰੀ ਤਰ੍ਹਾਂ ਸੰਭਾਵਨਾ ਰੱਦ ਨਹੀਂ ਕਰ ਸਕਦੇ ਕਿ 11 ਨਹੀਂ 12 ਵਜੇ ਤੱਕ, 11 ਵਜੇ ਤੱਕ ਖਿੱਚ ਧੂਹ ਇੱਕ ਅੱਧੀ ਵਾਰੀ ਹੋ ਕੇ ਉਸ ਤੋਂ ਬਾਅਦ ਕੋਈ ਗੱਲਬਾਤ ਦਾ ਨਵਾਂ ਸੱਦਾ ਆ ਜਾਏ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਹੂੰ
ਇੱਕ ਤਾਂ ਇਹ ਪਾਜ਼ਿਟਿਵ ਕਹਿੰਦੇ ਨੇ ਵੀ ਬਿਲਕੁਲ ਹੋਪ, ਉਮੀਦ ਅੰਤਮ ਸਮੇਂ ਤੱਕ ਰੱਖਣੀ ਚਾਹੀਦੀ ਹੈ। ਇਹ ਦੋ ਬਿਆਨਾਂ ਕਰਕੇ ਮੈਨੂੰ ਨਜ਼ਰ ਆਉਂਦੀ ਹੈ, ਇੱਕ ਅਰਜੁਨ ਮੁੰਡੇ ਦਾ ਇਹ ਬਿਆਨ ਔਰ ਇੱਕ ਇਹ ਜਿਹੜੀ ਇਹਨਾਂ ਦੀ ਕਿਸਾਨ ਲੀਡਰਾਂ ਦੇ ਵੀ ਆਪਣੀ ਅਪਰੂਵਲ ਲੈਣੀ ਇੱਕ ਲੈਵਲ ਦੀ, ਕਿਉਂਕਿ ਨਹੀਂ ਤਾਂ ਬੰਦਾ ਕਹਿ ਦੇ ਨਾ ਵੀ ਹੁਣ ਉੱਥੇ ਗਏ ਹੋ, ਹੁਣ ਫੇਰ ਗੱਲਬਾਤ ਨੂੰ ਤੁਰ ਪਏ, ਹੁਣ ਤਾਂ ਤਿਆਰੀ ਕੀਤੀ ਹੈ ਹਮੇਸ਼ਾ ਉਸ ਲੈਵਲ ਦੇ ਉੱਤੇ। ਇੱਕ ਉਹਨਾਂ ਦੀ ਮੈਚੁਰਿਟੀ ਵੀ ਇਹਦੇ ਤੋਂ ਲੱਗਦੀ ਹੈ ਵੀ ਇਹਨਾਂ ਗੱਲਾਂ ਦੀਆਂ ਮਨਜ਼ੂਰੀਆਂ ਪਹਿਲਾਂ ਲੈ ਲਓ ਤਾਂ ਕਿ ਬਾਅਦ ਚ ਫਿਰ ਜਦੋਂ ਜਜ਼ਬਾਤ ਹਾਈਪ ਐਡੇ ਵੱਡੇ ਪੱਧਰ ਤੇ ਹੁੰਦੀ ਆ ਉਦੋਂ ਨਹੀਂ ਮੰਨਦਾ ਕੋਈ ਬੰਦਾ ਉਸ ਲੈਵਲ ਤੇ।
ਜੀ।
ਦੂਜੀ ਗੱਲ ਇਹ ਹੈ ਕਿ ਇੱਕ ਗੱਲ ਕਲੀਅਰ ਹੋ ਗਈ ਹੈ ਹੁਣ ਕਿ ਸਟੇਟ ਇੱਕ ਪਾਸੇ ਖੜੀ ਹੋ ਗਈ ਹੈ ਓਵਰਆਲ, ਗਵਰਨਮੈਂਟ ਆਫ ਇੰਡੀਆ ਹੋਵੇ, ਹਰਿਆਣਾ ਗਵਰਨਮੈਂਟ ਹੋਵੇ ਔਰ ਪੰਜਾਬ ਗਵਰਨਮੈਂਟ। ਔਰ ਹਰਿਆਣਾ ਦੇ ਡੀਜੀਪੀ ਨੇ ਚਿੱਠੀ ਲਿਖੀ ਪੰਜਾਬ ਦੇ ਡੀਜੀਪੀ ਨੂੰ ਕੱਲ, ਜਿਹੜੇ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜੀਆਂ ਉਹ ਪੋਕਲੇਨ, ਉਹ ਹਾਈ ਡਰਾਈਵ ਔਰ ਐਸੇ ਟਾਈਪ ਦੀਆਂ ਜਿਹੜੀਆਂ ਜੇਸੀਬੀ ਜਾਂ ਇਸ ਲੈਵਲ ਦੀਆਂ ਮਸ਼ੀਨਾਂ ਲੈ ਕੇ ਜਾ ਰਹੇ ਨੇ, ਇਹਦੇ ਨਾਲ ਸਿਕਿਉਰਿਟੀ ਪਰਸਨਜ਼ ਦਾ ਨੁਕਸਾਨ ਵੀ ਹੋ ਸਕਦਾ ਹੈ, ਜਾਨ ਮਾਲ ਦਾ ਵੀ ਪ੍ਰੋਬਲਮ ਆ ਸਕਦੀ ਹੈ, ਇਹ ਤੁਸੀਂ ਰੋਕੋ। ਕੁਝ ਸਮੇਂ ਬਾਅਦ ਹੀ ਪੰਜਾਬ ਦੇ ਚੀਫ ਮਿਨਿਸਟਰ ਦਾ ਇੱਕ ਚਿੱਠੀ ਹੇਠਾਂ ਐਸਐਸਪੀ ਜਿਹਨੂੰ ਤੇ ਹੇਠਾਂ ਫੀਲਡ ਅਧਿਕਾਰੀਆਂ ਨੂੰ ਜਾਂਦੀ ਹੈ ਕਿ ਇਹ ਜਿਹੜੀਆਂ ਵੱਡੀਆਂ ਚੀਜ਼ਾਂ ਨੇ ਇਹ ਨਾ ਜਾਣ ਦਿੱਤੀਆਂ ਜਾਣ, ਇਹਨੂੰ ਰੋਕਿਆ ਜਾਏ ਪੂਰੀ ਤਰ੍ਹਾਂ। ਇਹਦਾ ਮਤਲਬ ਹੁਣ ਪੰਜਾਬ ਦੀ ਪੁਲਿਸ ਪੂਰੀ ਤਰ੍ਹਾਂ ਨਾਕੇ ਲੱਗ ਚੁੱਕੇ ਨੇ, ਕੱਲ ਰਾਤ ਤੋਂ ਹੀ ਲੱਗ ਗਏ ਨੇ ਕਾਫੀ ਉਰਾਂ ਤੱਕ। ਇੱਕ ਇਹ ਵੀ ਕਹਿਤਾ ਹੈ ਵੀ 100 ਮਤਲਬ 1 ਕਿਲੋਮੀਟਰ ਤੋਂ ਦੂਰ ਰਹਿਣਗੇ ਪੱਤਰਕਾਰ, ਪੱਤਰਕਾਰਾਂ ਨੂੰ ਵੀ 1 ਕਿਲੋਮੀਟਰ ਦੂਰ ਰੋਕਣਾ ਸ਼ੁਰੂ ਕਰ ਦਿੱਤਾ ਗਿਆ ਤੇ ਉਹ ਨਹੀਂ ਜਾਣ ਦਿੰਦੇ ਉਹਨਾਂ ਦੀਆਂ ਗੱਡੀਆਂ ਜਿਹੜੇ ਕੋਈ ਤੁਰ ਤਰ ਕੇ ਕਿਤੇ ਵੀ ਜਾਣਗੇ, ਨੇੜੇ ਜਾਣਗੇ।
ਜੀ
ਇਹ ਸਾਰਾ ਕੁਝ ਇੱਕ ਅਜੇ ਵੀ ਇਹ ਮਾਈਂਡਸੈਟ ਨੂੰ ਦਿਖਾਉਂਦਾ।
ਜੀ
ਪੱਤਰਕਾਰ ਕਿਉਂ ਨਹੀਂ, ਪੱਤਰਕਾਰ ਜੰਗਾਂ 'ਚ ਵੀ ਜਾਂਦੇ ਨੇ, ਵੱਡੇ ਜੰਗ ਜਿਹੜੇ ਦੇਸ਼ਾਂ ਦੇ ਲੱਗੇ ਹੁੰਦੇ ਨੇ, ਸਗੋਂ ਸਰਕਾਰਾਂ ਪ੍ਰੋਟੈਕਟ ਕਰਦੀਆਂ ਨੇ ਆਪੋ ਆਪਣੇ ਤਰੀਕੇ ਨਾਲ। ਜਿਹੜੇ ਧਿਰ ਦਾ ਉਹ ਹੁੰਦਾ ਨਾਰਮਲੀ ਨਾ ਵੀ ਚੱਲ ਇੱਧਰ ਨੂੰ ਇਹ ਰਿਪੋਰਟਿੰਗ ਕਰੇਗਾ, ਦੁਨੀਆ ਨੂੰ ਕੋਈ ਗੱਲ ਦੱਸਣੀ ਹੈ, ਬਰੀਫਿੰਗ ਅਸੀਂ ਕਰਨੀ ਹੈ, ਤਾਂ ਉੱਥੇ ਸਗੋਂ ਮੌਕਾ ਦਿੱਤਾ ਜਾਂਦਾ ਹੈ।
ਜੀ।
ਔਰ ਇਸੇ ਕਰਕੇ ਬਹੁਤ ਸਾਰੇ ਸਗੋਂ ਲੋਕ ਇਹ ਕਹਿੰਦੇ ਨੇ ਕਿ ਜਦੋਂ ਦਰਬਾਰ ਸਾਹਿਬ ਤੇ ਹਮਲਾ ਵੀ ਹੋਇਆ, ਜੇ ਪੱਤਰਕਾਰ ਉੱਥੇ ਮੌਜੂਦ ਹੁੰਦੇ ਸ਼ਾਇਦ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਕਈ ਵਾਰ ਉਹ ਇਸ ਲੈਵਲ ਦੀਆਂ ਪੈਦਾ ਹੁੰਦੀਆਂ ਨੇ ਜਿਹੜੀਆਂ ਮੁੜ ਕੇ ਤੁਸੀਂ ਸੁਲਝਾ ਨਹੀਂ ਸਕਦੇ ਕਿਸੇ ਵੀ ਰੂਪ ਦੇ ਵਿੱਚ। ਸਗੋਂ ਤੁਸੀਂ ਉਹ ਜ਼ਿਆਦਾ ਰਹਿੰਦਾ, ਪ੍ਰੈਸ ਦੀ ਪ੍ਰੈਜ਼ੈਂਸ ਜਿਹੜੀ ਹੈ ਉਹ ਲੰਮੇ ਸਮੇਂ ਦੇ ਲਈ ਸਾਰਥਕ ਹੁੰਦੀ ਹੈ ਕਿਸੇ ਵੀ ਰੂਪ ਦੇ ਵਿੱਚ। ਇਹ ਵੀ ਇੱਕ ਗੱਲ ਮੈਨੂੰ ਸਮਝ ਨਹੀਂ ਆਈ ਕਿ ਪੱਤਰਕਾਰਾਂ ਨੂੰ 1 ਕਿਲੋਮੀਟਰ ਦੂਰ ਰੱਖਣਾ, ਤੇ ਉਹ ਹਾਲਾਂਕਿ ਉਹਨਾਂ ਤੇ ਛੱਡਦੇ, ਜੇ ਜੋਖਮ ਲੈਂਦਾ ਪੱਤਰਕਾਰ ਵੀ ਆਪਣੀ ਡਿਊਟੀ ਕਰਦਾ, ਸਾਰੇ ਕਿਤੇ ਕਰਦੇ ਨੇ, ਭੀੜਾਂ 'ਚ, ਹਜੂਮਾਂ 'ਚ, ਸਾਰੇ ਕਿਤੇ ਕਰਦੇ ਨੇ। ਉਹ ਇੱਕ ਗੱਲ ਸਾਡੇ ਸਾਹਮਣੇ ਦਿਖਾਈ ਦੇ ਰਹੀ ਹੈ। ਔਰ ਪੰਜਾਬ ਦੀ ਸਰਕਾਰ ਦਾ ਇੱਕ ਗੱਲ ਲੱਗਦੀ ਹੈ ਕਿ ਉਹ ਅਮਰਿੰਦਰ ਸਿੰਘ ਵੇਲੇ ਵੀ ਤਾਂ ਇਹ ਆਇਆ ਸੀ, ਅਮਰਿੰਦਰ ਸਿੰਘ ਵੇਲੇ ਉਹਨੇ ਕਿਹਾ ਵੀ ਨਹੀਂ, ਅਸੀਂ ਨਹੀਂ ਕੁਝ ਕਰ ਸਕਦੇ, ਸਾਡੀ ਪੁਲਿਸ ਨਾ ਤੁਹਾਨੂੰ ਇੱਥੇ ਰੋਕੇਗੀ ਨਾ ਅੱਗੇ ਰੋਕੇਗੀ, ਅੱਗੋਂ ਖੜੀ ਰਹੂਗੀ, ਤੁਹਾਡੀ ਸਪੋਰਟ ਕਰੇਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਦੋ ਦਾ ਫਰਕ ਦਿਖਾਈ ਦਿੰਦਾ ਹੈ ਅਜੇ ਇਮੀਡੀਏਟਲੀ, ਚਾਹੇ ਜੋ ਮਰਜ਼ੀ ਕਹਿੰਦੇ ਸੀ, ਇਹਦਾ ਮਤਲਬ ਵਿਚੋਲਗੀ ਛੱਡਤੀ, ਹੁਣ ਫੋਰਸ ਲਾਤੀ ਹੈ, ਫੋਰਸ ਵੀ ਉਹਨਾਂ ਦੇ ਆਰਡਰ ਮੁਤਾਬਕ ਲਾਤੀ ਹੈ, ਜੋ ਵੀ ਤੁਸੀਂ ਗੱਲ ਕਰਦੇ ਹੋ ਉਸ ਤੇ। ਤੇ ਨਹੀਂ ਤਾਂ ਇੱਕ ਨਾਲ ਜੇ ਇਹ ਵੀ ਕਹਿੰਦੇ ਕਿ ਚਿੱਠੀ ਲਿਖ ਦਿੰਦੇ ਨਾ ਚੀਫ ਮਿਨਿਸਟਰ ਫੇਰ ਦੁਬਾਰਾ ਕਿ ਠੀਕ ਹੈ ਸਾਡਾ ਡੀਜੀਪੀ ਇਹ ਕਰੂਗਾ, ਪਰ ਤੁਸੀਂ ਉਹਨਾਂ ਨੂੰ ਜਾਣ ਦਾ ਮੌਕਾ ਤਾਂ ਦੇ ਦਿਓ ਨਾ, ਟਰੈਕਟਰ ਟਰਾਲੀ ਤੋਂ ਬਿਨਾਂ ਹੀ ਦੇ ਦਿਓ, ਕੋਈ ਮੌਕਾ ਦੇ ਦਿਓ ਉੱਥੇ ਪੀਸਫੁਲੀ, ਫਿਰ ਬੈਲੈਂਸ ਗੱਲ ਲੱਗਦੀ ਕਿ ਤੁਸੀਂ ਡਿਮਾਂਡ ਵੀ ਕਰ ਰਹੇ ਹੋ ਕਿ ਉਹਨਾਂ ਨੂੰ ਉੱਥੇ ਪੀਸਫੁਲ ਰਾਈਟ ਹੈ।
ਨਹੀਂ ਵੈਸੇ ਨਹੀਂ ਸਰਦਾਰ ਹਮੀਰ ਸਿੰਘ ਜੀ, ਜੇ ਇਹਨਾਂ ਦੀ ਚਿੱਠੀ ਆਈ ਸੀ ਤੇ ਬਦਲਵੀਂ ਚਿੱਠੀ ਉਹਨਾਂ ਦੇ ਡੀਜੀਪੀ ਨੂੰ ਸਾਡੇ ਡੀਜੀਪੀ ਲਿਖ ਦਿੰਦੇ, ਜੇ ਨਹੀਂ ਤਾਂ ਮੁੱਖ ਮੰਤਰੀ ਨੂੰ ਉਸ ਚਿੱਠੀ ਦਾ ਹਵਾਲਾ ਦੇ ਕੇ ਲਿਖ ਦਿੰਦੇ ਸਾਡੇ ਮੁੱਖ ਮੰਤਰੀ ਉਹਨਾਂ ਨੂੰ, ਖੱਟੜ ਨੂੰ, ਕਿ ਕੱਲ ਹਾਈ ਕੋਰਟ ਦੇ ਵਿੱਚ ਜਿਹੜੀ ਸੁਣਵਾਈ ਹੋਈ ਆ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਚਲੇ ਜਾਓ, ਪੈਦਲ ਚਲੇ ਜਾਓ। ਉਹਨਾਂ ਨੇ ਟਰੈਕਟਰ ਤਾਂ ਕਿਸਾਨਾਂ ਨੇ ਸ਼ਾਇਦ ਅੱਜ ਵੀ, ਤੁਸੀਂ ਰਣਨੀਤੀ ਹੁਣੇ ਦੱਸੋਗੇ ਕਿ ਇਹਨਾਂ ਨੇ ਕੀ ਬਣਾਈ ਆ, ਕਿਵੇਂ ਅੱਗੇ ਵਧਣਾ ਹੈ। ਤੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਦਾ ਪੱਖ ਜ਼ਿਆਦਾ ਸੋਲਿਡ ਰੂਪ 'ਚ ਲੋਕਾਂ ਸਾਹਮਣੇ ਆਉਂਦਾ ਜੇ ਕਹਿੰਦੇ ਕਿ ਇਹਨਾਂ ਨੂੰ ਲੋਕਤੰਤਰੀ ਤਰੀਕੇ ਨਾਲ ਅੱਗੇ ਵਧਣ ਦਿਓ ਹਾਈ ਕੋਰਟ ਦੀ ਡਾਇਰੈਕਸ਼ਨ ਅਨੁਸਾਰ।
ਬਿਲਕੁਲ, ਪੈਦਲ ਚਲੇ ਜਾਓ, ਰੇਲਾਂ 'ਚ ਚਲੇ ਜਾਓ, ਟਰੱਕਾਂ 'ਚ ਚਲੇ ਜਾਓ, ਬੱਸਾਂ 'ਚ ਚਲੇ ਜਾਓ। ਇਹ ਤਾਂ ਹਾਈ ਕੋਰਟ 'ਚ ਵੀ ਡਿਸਕਸ ਹੋ ਗਿਆ ਨਾ ਵੀ ਐਂ ਤਾਂ ਜਾਣ ਦਿਓ, ਫਿਰ ਜਾਣ ਤਾਂ ਦਿਓ, ਜਾ ਕੇ ਬੈਠ ਜਾਓ। ਉਹ ਜ਼ਿਆਦਾ ਸੋਲਿਡ ਰਹਿੰਦਾ, ਇਹ ਪੋਲੀਟੀਕਲੀ ਵੀ ਕਰੈਕਟ ਰਹਿੰਦੇ ਵੀ ਚਲੋ ਅਸੀਂ ਤਾਂ ਤੁਹਾਡੀ ਗੱਲ ਦੀ ਤਾਂ ਮਾਨਤਾ ਨਾ ਕਿ ਡੈਮੋਕ੍ਰੇਸੀ ਦੇ ਵਿੱਚ ਪੀਸਫੁਲ ਅੰਦੋਲਨ ਕਰਨ ਦੀ ਗੱਲ ਹੈ। ਹੁਣ ਜਿਹੜਾ ਮਾਮਲਾ ਸਾਹਮਣੇ ਖੜਾ, ਬਾਕੀ ਇੱਕ ਜਿਹੜਾ ਰਾਤ ਮਾਹੌਲ ਬਣ ਰਿਹਾ ਸੀ, ਰਾਤ ਭਰ ਚੱਲਿਆ ਸੋਸ਼ਲ ਮੀਡੀਆ ਤੇ
ਜੀ।
ਕਿ ਆਹ ਮਸ਼ੀਨ ਵੀ ਆ ਗਈ, ਆਹ ਮਸ਼ੀਨ ਵੀ ਆ ਗਈ, ਆਹ ਮਸ਼ੀਨ ਵੀ ਆ ਗਈ, ਔਰ ਰਾਤ ਨੂੰ ਟਰਾਲੀਆਂ ਵੀ ਦਿਖਾਈਆਂ ਗਈਆਂ ਜਿਹੜੀਆਂ ਮਿੱਟੀ ਦੇ ਥੈਲਿਆਂ ਦੀਆਂ ਭਰੀਆਂ ਹੋਈਆਂ ਸੀ। ਪਰ ਇਹਦਾ ਮਤਲਬ ਲੀਡਰਸ਼ਿਪ ਨੇ ਰਾਤ ਨੂੰ ਹੀ ਉਹ ਟਰਾਲੀਆਂ ਖਾਲੀ ਵੀ ਕਰਾਤੀਆਂ ਸੀ ਸਵੇਰ ਤੱਕ ਹੁੰਦੇ ਹੁੰਦੇ, ਔਰ ਸ਼ਾਇਦ ਉਹ ਸਟ੍ਰੈਟਜੀ ਬਦਲ ਲਈ ਕਿ ਨਹੀਂ ਅਸੀਂ ਉਸ ਰੂਪ ਦੇ ਵਿੱਚ ਨਹੀਂ ਆਵਾਂਗੇ, ਅਸੀਂ ਕੋਈ। ਔਰ ਬਾਰ-ਬਾਰ ਉਹਨਾਂ ਦਾ ਜਿਹੜਾ ਇਹ ਕਹਿਣਾ ਕਿ ਅਸੀਂ ਪ੍ਰਾਈਮ ਮਿਨਿਸਟਰ ਨੂੰ ਅਪੀਲ ਕਰਦੇ ਹਾਂ, ਅਸੀਂ ਦੂਜੇ ਦੇਸ਼ ਦੇ ਸ਼ਹਿਰੀ ਨਹੀਂ ਆ, ਤੇ ਤੁਸੀਂ ਆਪ ਇੰਟਰਵੀਨ ਕਰੋ, ਤੁਸੀਂ ਆਪ ਐਲਾਨ ਕਰ ਦਿਓ ਕਿ ਭਾਈ ਅਸੀਂ ਕੋਈ ਗੱਲ ਨਹੀਂ ਸੋਚਾਂਗੇ, ਇਹਦੇ ਤੇ ਬਣਾਵਾਂਗੇ ਐਮਐਸਪੀ ਦੀ ਕਾਨੂੰਨ ਦੀ ਗਾਰੰਟੀ, ਜਿਵੇਂ ਪਹਿਲਾਂ 3 ਕਾਨੂੰਨ ਵਾਪਸ ਲੈਣ ਲਈ ਕੀਤਾ ਸੀ, ਅਸੀਂ ਵਾਪਸ ਚਲੇ ਜਾਂਦੇ ਹਾਂ। ਇਹ ਬਾਰ-ਬਾਰ ਜਿਹੜੀ ਅਪੀਲ ਦਾ ਸਵਾਲ ਹੈ, ਇੱਕ ਬਾਰ-ਬਾਰ ਕਿਸਾਨਾਂ ਵੱਲੋਂ ਇਹ ਕਹਿਣਾ ਹਰ ਹਾਲਤ 'ਚ ਪੀਸਫੁਲ ਰਹਿਣਾ,
ਜੀ ਜੀ।
ਹਾਲਾਂਕਿ ਇਹ ਗਰੰਟੀ ਇਕੱਲੀ ਇੱਕ ਧਿਰ ਦੀ ਨਹੀਂ ਹੁੰਦੀ, ਇਹ ਦੋਨਾਂ ਧਿਰ ਦੀ ਹੁੰਦੀ ਹੈ, ਸਟੇਟ ਦੀ ਸਗੋਂ ਤੋਂ ਜ਼ਿਆਦਾ ਹੁੰਦੀ ਹੈ ਕਿ ਪੀਸ ਕਾਇਮ ਰੱਖਣਾ। ਔਰ ਇਸੇ ਕਰਕੇ ਜਾਂ ਤਾਂ ਹੁਣ ਜੇ ਉਹ ਕੋਰਟਾਂ ਦੇ ਆਰਡਰ ਨੂੰ ਜਾਂ ਮੰਨ ਕੇ ਇੱਕ ਇਹਨਾਂ ਨੂੰ ਉਹੋ ਜਿਹਾ ਰਸਤਾ ਦੇ ਦਿਓ ਕਿ ਚੱਲ ਲਿੰਕ ਰੋਡ ਤੇ ਦੀ ਵਗ ਜਾਓ, ਜਿੱਥੇ ਦੀ ਮਰਜ਼ੀ ਜਾਓ, ਚਲੇ ਜਾਓ, ਉੱਥੇ ਰਸਤਾ ਤੁਹਾਨੂੰ ਦੇ ਦਿੰਦੇ ਹਾਂ, ਤੁਸੀਂ ਬੈਠੋ।
ਜੀ
ਹੁਣ ਜੇ ਉਹ ਨਹੀਂ ਹੁੰਦਾ ਤਾਂ ਉਹਨਾਂ ਨੇ ਇੱਕ ਫੈਸਲਾ ਕੀਤਾ 11 ਵਜੇ ਤੋਂ ਕਿ ਉਹ ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਉਹਨਾਂ ਦੇ ਸਟੇਟ ਕਮੇਟੀਆਂ ਦਾ ਇੱਕ ਇੱਕ ਮੈਂਬਰ, ਜੋ ਟੋਟਲ ਜਿੰਨੀਆਂ, ਉਹ ਕਹਿੰਦੇ ਨੇ ਸਾਡੇ ਨਾਲ 200 ਹੈ, ਪਤਾ ਨਹੀਂ 200 ਹੈ ਜਾਂ ਘੱਟ ਹੋਣ ਵੱਧ ਜਿੰਨੀਆਂ ਵੀ ਨੇ, ਪਰ 100 ਮੈਂਬਰ ਘੱਟੋ ਘੱਟ ਪਹਿਲੇ ਜਥੇ 'ਚ ਬਿਨਾਂ ਕਿਸੇ ਟਰੈਕਟਰ, ਬਿਨਾਂ ਕਿਸੇ ਹਥਿਆਰ, ਬਿਨਾਂ ਗੱਲ ਤੋਂ।
ਜੀ
ਹਾਂ, ਇਹ ਜ਼ਰੂਰ ਹੈ ਕਿ ਉਹ ਮਤਲਬ ਅੱਖਾਂ ਤੇ ਐਨਕ ਲਾ ਕੇ, ਚਿਹਰੇ ਢੱਕ ਕੇ, ਬਾਕੀ ਦੀ ਜਿੰਨੀ ਕੁ ਪ੍ਰੋਟੈਕਸ਼ਨ ਹੋਏਗੀ, ਜਿਹੜੀਆਂ ਉਹ ਪਲਾਸਟਿਕ ਦੀਆਂ ਗੋਲੀਆਂ ਜਾਂ ਹੰਝੂ ਗੈਸ ਜਾਂ ਬਾਕੀ ਦੇ ਮਾਰ ਰਹੇ ਨੇ, ਉਹਨਾਂ ਤੋਂ ਪ੍ਰੋਟੈਕਸ਼ਨ ਆਪਣੇ ਸਰੀਰਾਂ ਤੇ ਕਰਕੇ ਉਹ ਸਮਾਨ ਜ਼ਰੂਰ ਹੈ ਉਹਨਾਂ ਕੋਲ ਲਿਆਂਦਾ, ਉਹਦੇ ਰਾਹੀਂ ਤੁਰਨਗੇ ਅੱਗੇ। ਉਹਨਾਂ ਨੇ ਬਾਕੀ ਨੂੰ ਸਭ ਨੂੰ ਇਹ ਕਹਿ ਦਿੱਤਾ ਕਿ ਤੁਸੀਂ ਅਜੇ ਇੱਥੇ ਹੀ ਰਹਿਣਾ, ਤੁਸੀਂ ਪਿੱਛੇ ਨਹੀਂ ਆਇਆ ਆਉਣਾ ਭੀੜ ਦੇ ਰੂਪ ਦੇ ਵਿੱਚ, ਅਸੀਂ ਹੱਥ ਖੜੇ ਕਰਕੇ ਜਾਵਾਂਗੇ, ਹੱਥ ਖੜੇ ਕਰਕੇ ਜਾਣ ਦੀ ਕੋਸ਼ਿਸ਼ ਕਰਾਂਗੇ। ਫਿਰ ਉਧਰੋਂ ਰਿਐਕਸ਼ਨ ਕੀ ਆਉਂਦਾ, ਆਉਂਦਾ ਰਹੇ, ਅਸੀਂ ਤਸ਼ੱਦਦ ਝੱਲਣ ਲਈ ਤਿਆਰ ਆ। ਉਹ ਕਹਿੰਦੇ ਤੁਸੀਂ ਨਵਾਂ ਤਸ਼ੱਦਦ ਦੇਖੋਗੇ। ਔਰ ਉਦੋਂ ਬਾਅਦ ਫਿਰ ਦੂਜਾ ਜਥਾ, ਤੀਜਾ ਜਥਾ। ਜੇ ਤਾਂ ਇਹ ਸਟ੍ਰੈਟਜੀ ਕੰਮ ਕਰ ਗਈ, ਜੇਕਰ ਕੇਡਰ ਦੀ ਕਮਿਟਮੈਂਟ ਇੰਨੀ ਰਹੀ ਔਰ ਜੇ ਉਹ ਸਾਰਾ ਕੁਝ ਸਾਂਭਿਆ ਗਿਆ, ਤਾਂ ਮੈਨੂੰ ਲੱਗਦਾ ਕਿ ਨਨਕਾਣਾ ਸਾਹਿਬ ਦੇ ਮੋਰਚੇ ਦੀ ਯਾਦ ਕਰਾ ਦੇਗੀ ਗੱਲ। ਤੇ ਬਾਕੀ ਦੇ ਜਿਹੜੇ ਮੋਰਚੇ ਵੀ, ਜੈਤੋ ਦਾ ਮੋਰਚਾ ਵੀ ਅਜੇ ਕੱਲ ਸੀਗੀ, ਉਹਦੀ ਵੀ ਵਰਸੀ, ਜਦੋਂ ਤੁਸੀਂ ਜਾਂਦੇ ਹੋ ਉਸੇ ਤਰੀਕੇ ਨਾਲ ਜਾਂਦੇ ਹੋ। ਔਰ ਕਿਹਾ ਜਾਂਦਾ ਕਿ ਜੈਤੋ ਦੇ ਨਨਕਾਣਾ ਸਾਹਿਬ ਦੇ ਮੋਰਚੇ 'ਚ ਇਹ ਨਹੀਂ ਵੀ ਉਹ ਬਹੁਤ ਜ਼ਿਆਦਾ ਸੀ, ਜੇ ਲੱਗ ਜਾਂਦੇ ਜਿੰਨਾ ਕਿ ਦਾ ਜਥਾ ਗਿਆ ਸੀ, ਤਲਵਾਰਾਂ ਨਾਲ ਵੀ ਬਥੇਰੇ ਬੰਦਿਆਂ ਨੂੰ ਫੱਟੜ ਕਰ ਸਕਦੇ ਸੀ, ਜ਼ਖਮੀ, ਪਰ ਕਿਸੇ ਨੇ ਕੁਝ ਨਹੀਂ ਸੀ ਕੀਤਾ। ਉਹ ਕਹਿੰਦੇ ਨੇ ਨਹੀਂ, ਇਹ ਮੋਰਲ ਲੜਾਈ ਹੈ ਔਰ ਐਥੀਕਲੀ ਔਰ ਡਿਟਰਮੀਨੇਸ਼ਨ ਦੀ ਲੜਾਈ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ, ਅਸੀਂ ਉੱਥੇ ਇਹ ਲੜਾਈ ਐ ਨਹੀਂ ਲੜ ਸਕਦੇ।
ਜੀ
ਔਰ ਉਦੋਂ ਬਾਅਦ ਦੇਖਾਂਗੇ ਜਿਹੜੀ ਹੁੰਦੀ ਹੈ। ਔਰ ਉਸ ਲੜਾਈ ਨੇ ਗਵਰਨਰ ਪੰਜਾਬ ਨੂੰ, ਜਿਹੜਾ ਬ੍ਰਿਟਿਸ਼ ਦਾ ਸੀ, ਅਗਲੇ ਦਿਨ ਉੱਥੇ ਜਾਣ ਲਈ ਮਜਬੂਰ ਕਰਤਾ ਸੀ। ਜਿਹੜਾ ਕਿੱਡਾ ਵੱਡਾ ਪੰਜਾਬ ਸੀ, ਆ ਤਾਂ ਹੁਣ ਪੰਜਾਬ ਬੜਾ ਛੋਟਾ, ਕੋਈ ਓਡਾ ਵੱਡਾ ਪੰਜਾਬ ਵੀ ਨਹੀਂ ਹੈ। ਔਰ ਇੱਕ ਮੋਰਲ ਜਿਹੜੀ ਜਿੱਤ ਸੀ ਉਹ ਬ੍ਰਿਟਿਸ਼ਰਜ਼ ਦੇ ਉੱਤੇ ਹੋ ਗਈ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤੇ ਡਿਪਟੀ ਕਮਿਸ਼ਨਰ ਵਗੈਰਾ ਜੇ ਬਹੁਤ ਸਾਰੇ ਬੰਦੇ ਉਸ ਲੈਵਲ ਤੇ ਉੱਥੇ ਚਲੇ ਗਏ ਸੀਗੇ। ਇਸ ਕਰਕੇ ਇਹ ਜਿਹੜਾ ਇੱਕ ਗੱਲ ਹੈ, ਪਰ ਇਦੋਂ ਬਾਅਦ ਵੀ ਜਦੋਂ ਘਟਨਾ ਵੀ ਵਾਪਰਦੀ ਹੈ, ਫਿਰ ਜਾਬਤਾ ਕਿੰਨਾ ਰਹਿੰਦਾ ਤੁਸੀਂ ਦੇਖੋ, ਬੰਦੇ ਮਰਦੇ ਨੇ, ਉਹਨਾਂ ਦਾ ਸੰਸਕਾਰ ਕਰਦੇ ਨੇ ਲੋਕ।
ਜੀ
ਜਦੋਂ ਜਥੇਦਾਰ ਕਰਤਾਰ ਸਿੰਘ ਝੱਬਰ ਦੀ ਅਗਵਾਈ ਚ 1000 2000 ਬੰਦਾ ਜਾਂਦਾ, ਘੋੜਸਵਾਰ ਵੀ ਵਿੱਚ ਨੇ, ਬਾਕੀ ਵੀ ਨੇ, ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਬਾਕੀ ਦੇ ਬੰਦੇ, ਉਹ ਕਹਿੰਦੇ ਜਾਂ ਤਾਂ ਚਾਬੀਆਂ ਇੱਥੇ ਲਿਆ ਦਿਓ, ਨਹੀਂ ਅਰਦਾਸ ਤਾਂ ਸਾਡੀ ਵੀ ਹੋਈ ਹੋਈ ਹੈ, ਹੁਣ ਤਾਂ ਮਾਮਲਾ ਹੋਰ ਤਰ੍ਹਾਂ ਦਾ ਹੋਏਗਾ।
ਉਹ ਜਾਬਤੇ 'ਚ ਲਿਆ ਕੇ ਸਾਰਾ ਕੁਝ ਦੇਖ ਕੇ ਚਾਬੀਆਂ ਉੱਥੇ ਫੜਾ ਕੇ ਆਏ ਕਾਫੀ ਦੂਰ ਜਾ ਕੇ, ਮਤਲਬ ਅਗਲੇ ਉਹਨਾਂ ਦਿਨਾਂ ਦੇ ਵਿੱਚ ਹੀ। ਇਸ ਕਰਕੇ ਉਹ ਮਗਰਲੇ ਬੰਦੇ ਵੀ ਕਿੱਡੇ ਸੋਲਿਡ ਨੇ, ਮਗਰਲੇ ਬੰਦੇ ਉਸੇ ਜਾਬਤੇ 'ਚ ਰਹਿ ਕੇ ਉਸ ਤਰੀਕੇ ਦੇ ਨਾਲ ਫਿਰ ਕਿਵੇਂ ਜਾਂਦੇ ਨੇ। ਇਹ ਬਹੁਤ ਕੁਛ ਇੱਕ ਟ੍ਰੇਨਿੰਗ ਦਾ ਵੀ ਹਿੱਸਾ ਹੁੰਦਾ, ਇੱਕ ਤੁਹਾਡੀ ਆਪਣੀ ਫਿਲਾਸਫੀ 'ਚ ਆਸਥਾ ਦਾ ਵੀ ਹਿੱਸਾ ਹੁੰਦਾ, ਉਸ ਢੰਗ ਤਰੀਕੇ 'ਚ ਵੀ ਹਿੱਸਾ ਹੁੰਦਾ। ਕਈ ਵਾਰ ਸਾਡੇ ਦਿਮਾਗਾਂ 'ਚ ਜਚਿਆ ਹੁੰਦਾ ਵੀ ਲੈ ਐ ਕੁੱਟ ਖਾਈ ਜਾਓਗੇ ਫਿਰ ਕੀ ਕਰ ਲਓਗੇ, ਐ ਤਾਂ ਕੁੱਟ ਖਾ ਕੇ ਕੋਈ ਫਾਇਦਾ ਹੀ ਨਹੀਂ, ਆਪਾਂ ਵੀ ਮਾਰੋ ਜੇ ਉਹ। ਇੱਕ ਸਾਡੇ ਇਹ ਵੀ ਚੱਲ ਪਿਆ ਕਾਫੀ ਸੈਟਅਪ ਦੇ ਵਿੱਚ। ਹਾਂ, ਉਹ ਲੜਾਈਆਂ ਦੂਜੀਆਂ ਨੇ, ਪੋਲੀਟੀਕਲ ਲੜਾਈਆਂ, ਕਿਸੇ ਨੇ ਆਰਮਡ ਸਟਰਗਲ ਕਰਨੀ ਹੈ, ਅੰਡਰਗਰਾਉਂਡ ਇੱਕ ਦੂਜੇ ਨੂੰ ਮਾਰਦੇ ਨੇ, ਉਹ ਇੱਕ ਅਲੱਗ ਪਹਿਲੂ ਹੈ। ਫਿਰ ਜਿਹੜੀਆਂ ਇਹ ਪੀਸਫੁਲ ਲੜਾਈਆਂ ਨੇ, ਡੈਮੋਕ੍ਰੈਟਿਕ ਲੜਾਈਆਂ ਨੇ, ਆਪਣੇ ਹੀ ਦੇਸ਼ ਦੇ ਵਿੱਚ ਸਰਕਾਰਾਂ ਨਾਲ ਹੱਕਾਂ ਦੀਆਂ ਲੜਾਈਆਂ ਨੇ, ਔਰ ਜੇ ਇਹ ਰਸਤਾ ਇਸ ਲੈਵਲ ਤੇ ਚੱਲਦਾ ਹੈ ਤਾਂ ਮੇਰੇ ਖਿਆਲ ਨਾਲ ਕਾਮਯਾਬ ਹੋਏਗਾ। ਆਪਣੇ ਵੱਲੋਂ ਘੱਟੋ ਘੱਟ ਇਹਨਾਂ ਦੀ ਕੋਸ਼ਿਸ਼ ਕਾਮਯਾਬ ਜ਼ਰੂਰ ਹੋਏਗੀ, ਜਿੰਨੀ ਵੀ ਹੋਏਗੀ ਉਸ ਪੱਧਰ ਦੇ ਉੱਤੇ। ਔਰ ਹੁਣ ਉਹ ਸਾਰੇ ਸਹਿਮਤ ਅੱਜ ਤਾਂ ਲੱਗੇ ਸਵੇਰੇ ਬੈਠੀ, ਜਦੋਂ ਉਹਨਾਂ ਤੋਂ ਪੁੱਛ ਰਹੇ ਨੇ ਬਾਰ-ਬਾਰ ਵੀ ਫਿਰ ਹੱਥ ਖੜੇ ਕਰੋ, ਇਹ ਠੀਕ ਹੈ, ਤੁਸੀਂ ਜਾਬਤੇ 'ਚ ਰਹੋਗੇ, ਹਜੇ ਤੱਕ ਤਾਂ ਉਹ ਕਰਦੇ ਨੇ, ਪਰ ਜਦ ਘਟਨਾ ਵਾਪਰਨ ਲੱਗਦੀ ਹੈ ਉਦੋਂ ਤੁਹਾਡੀ ਉਤੇਜਨਾ ਨੂੰ ਤੁਸੀਂ ਜਾਬਤੇ 'ਚ ਰੱਖ ਸਕਦੇ ਹੋ, ਨਹੀਂ ਰੱਖ ਸਕਦੇ, ਇਹ ਕਾਫੀ ਵੱਡਾ ਉਹ ਹੈ।
ਜੀ ਜੀ
ਔਰ ਮੈਨੂੰ ਲੱਗਦਾ ਕਿ ਗਵਰਨਮੈਂਟ ਆਫ ਇੰਡੀਆ ਲੈਵਲ ਤੇ ਵੀ, ਔਰ ਜਿਹੜੀ ਮੀਡੀਏਸ਼ਨ ਸਾਡੇ ਭਗਵੰਤ ਮਾਨ ਹੋਣੀ ਕਰਨ ਲਈ ਰਾਜੀ ਸੀ, ਇਹਨਾਂ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਕਿ ਇੱਥੇ ਕਿਉਂ ਪਹੁੰਚੇ ਮਾਮਲਾ।
ਜੀ
ਔਰ ਜੇ ਉਹ ਪਹਿਲਾ ਜਥਾ ਜੇ ਉਸ ਤਰੀਕੇ ਨਾਲ ਜਾਣ ਦੀ ਗੱਲ ਕਰਦਾ ਹੈ ਤਾਂ ਉਸ ਜਥੇ ਨੂੰ ਤਾਂ ਜਾਣ ਦਿਓ, 100 ਬੰਦੇ ਨੂੰ ਅੱਗੇ ਲੰਘਣ ਦਿਓ, ਫਿਰ ਉਹ 100 ਬੰਦਾ ਅੱਗੋਂ ਕਾਰਾਂ 'ਚ ਜਾਂਦਾ, ਅਗਲੇ ਪਾਸੇ ਉੱਥੇ ਕਿਹਦੇ 'ਚ ਜਾਂਦਾ ਜਾਣ ਦਿਓ, ਤਾਂ ਕਿ ਟਕਰਾਅ ਟਲ ਸਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹਜੇ ਤੱਕ ਓਪਨਲੀ ਤੇ ਸਟ੍ਰੈਟਜੀਕਲੀ ਜਿਹੜਾ ਕਿਸਾਨੀ ਦੇ ਵੱਲੋਂ ਤਰੀਕਾਕਾਰ ਆਇਆ ਹੈ, ਉਹ ਨਹੀਂ ਲੱਗਦਾ ਕੋਈ ਟਕਰਾਅ ਦੇ ਇੱਛੁਕ 1% ਵੀ ਕਿ ਉਹ ਆਪ ਟਕਰਾਅ ਦੇ ਕੋਈ ਇੱਛੁਕ ਨੇ। ਤੇ ਜੇ ਹੁਣ ਅਗਲੇ ਪਾਸਿਓਂ ਪ੍ਰਵੋਕੇਸ਼ਨ ਨਾ ਹੋਵੇ ਤਾਂ ਮੇਰੇ ਖਿਆਲ ਨਾਲ ਟਕਰਾਅ ਟਲ ਸਕਦਾ।
ਜੀ ਜੀ
ਔਰ ਇਹਦੇ ਤੋਂ ਵੀ ਅੱਗੇ ਜੇ ਅਰਜਨ ਮੁੰਡਾ ਹੋਣੀ ਜਿਹੜੇ ਕਹਿ ਰਹੇ ਨੇ ਕਿ ਗੱਲਬਾਤ ਸ਼ੁਰੂ ਕੀਤੀ ਜਾਏ, ਕੋਈ ਚਿੱਠੀ ਲਿਖਣੀ ਜਾਂ ਦੋ ਸ਼ਬਦਾਂ ਦੀ ਹੋਰ ਲਿਖ ਦੋ, ਹਜੇ ਤਾਂ ਟਾਈਮ ਪਿਆ, ਤਾਂ ਵੀ ਗੱਲਬਾਤ ਥੋੜੀ ਬਹੁਤ ਅੱਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੋ ਸਕਦੀ ਹੈ ਔਰ ਚਾਂਸ ਹੈਗੇ।
ਕਿਉਂਕਿ 11 ਵਜੇ ਦਾ ਸਮਾਂ ਹੈ ਤੇ ਸਰਕਾਰ ਜੇ ਚਾਹਵੇ ਤਾਂ ਉਹ ਇਸ ਗੱਲਬਾਤ ਦੇ ਵਿੱਚ ਅੱਗੇ ਵੱਧ ਸਕਦੀ ਹੈ, ਕਿਉਂਕਿ ਕਿਸਾਨ ਆਗੂਆਂ ਨੇ ਐਲਾਨ ਕੀਤਾ ਕਿ ਅਸੀਂ ਸਰਕਾਰ ਦੀ ਗੱਲਬਾਤ ਦਾ ਸੱਦਾ ਆਉਣ ਤੇ ਅੱਗੇ ਨਹੀਂ ਵਧਾਂਗੇ, ਤੇ ਉਹਨਾਂ ਨੇ ਪ੍ਰਵਾਨਗੀ ਵੀ ਲੈ ਲਈ ਆਪਣੇ ਕਾਡਰ ਤੋਂ, ਆਪਣੇ ਜਿਹੜੇ ਸਾਥੀ ਨੇ। ਹੁਣ ਇੱਥੇ ਸੰਜੀਵ ਆਨੰਦ ਸਾਡੇ ਨਾਲ ਇੱਕ ਦਰਸ਼ਕ ਜੁੜੇ ਆ, ਉਹ ਕਹਿ ਰਹੇ ਆ ਕਿ ਤੁਸੀਂ ਗਲੋਰੀਫਾਈ ਕਰ ਰਹੇ ਹੋ ਪ੍ਰੋਟੈਸਟ ਨੂੰ ਔਰ ਇਹ ਇੱਕ ਜਰਨਲਿਜ਼ਮ ਦੇ ਨਜ਼ਰੀਏ ਤੋਂ ਠੀਕ ਨਹੀਂ ਹੈ। ਇਹਦੇ ਵਿੱਚ ਇਹ ਸਵਾਲ ਬੜਾ ਅਹਿਮ ਐਡਰੈਸ ਕਰਨ ਵਾਲਾ ਹੈ ਕਿ ਕੀ ਜਿਹੜਾ ਪ੍ਰੋਟੈਸਟ ਹੈ ਉਹ ਤੁਹਾਡੇ ਸੰਵਿਧਾਨ ਦੇ ਅੰਦਰ ਹੈ, ਦਾਇਰਿਆਂ 'ਚ ਹੈ ਕਿ ਬਾਹਰ ਹੈ? ਕਿ ਇੱਕ ਆਮ ਵਿਅਕਤੀ ਨੂੰ ਆਪਣੇ ਰਾਈਟਸ ਲਈ ਲੜਨਾ ਇਹ ਕੋਈ ਬੰਦਿਸ਼ ਹੈ, ਗੁਨਾਹ ਹੈ? ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਜਿਨ੍ਹਾਂ ਲੋਕਾਂ ਨੂੰ ਤੁਸੀਂ ਮੁਸ਼ਕਲ ਵੇਲੇ ਵਰਤਿਆ ਹੋਵੇ, ਉਹਨਾਂ ਲੋਕਾਂ ਦੀਆਂ ਜਾਇਜ਼ ਮੰਗਾਂ ਲਈ ਉਹਨਾਂ ਨੂੰ ਪ੍ਰਦਰਸ਼ਨ ਤਾਂ ਕਰਨ ਦਿਓ। ਪੋਲੀਟੀਕਲ ਪਾਰਟੀਆਂ ਨਿਤ ਦਿਨ ਪ੍ਰਦਰਸ਼ਨ ਕਰਦੀਆਂ ਨੇ, ਸੱਤਾ ਹਾਸਲ ਕਰਨ ਲਈ ਪ੍ਰਦਰਸ਼ਨ ਕਰਦੀਆਂ ਨੇ, ਮੁੱਦਿਆਂ ਤੇ ਕਰਦੀਆਂ ਨੇ, ਕਈ ਵਾਰੀ ਸਰਕਾਰਾਂ ਪੂਰੀਆਂ ਪ੍ਰਦਰਸ਼ਨ ਕਰਦੀਆਂ ਨੇ, ਜੰਤਰ ਮੰਤਰ ਦੇ ਉੱਤੇ ਸਾਊਥ ਦੀਆਂ ਸਰਕਾਰਾਂ ਆ ਕੇ ਬੈਠੀਆਂ ਨੇ। ਇਹ ਇੱਕ ਅਹਿਮ ਪਹਿਲੂ ਆ ਕਿ ਤੁਹਾਨੂੰ ਜਿਹੜਾ ਅੰਨ ਦੇ ਰਿਹਾ, ਜਿਹੜਾ ਤੁਹਾਨੂੰ ਬਹੁਤ ਮੁਸ਼ਕਲ ਭਰੇ ਹਾਲਾਤਾਂ ਚੋਂ ਕੱਢ ਕੇ ਲਿਆਇਆ ਦਹਾਕਿਆਂ ਪਹਿਲਾਂ, ਜਦੋਂ ਤੁਹਾਨੂੰ ਬਾਹਰਲੇ ਮੁਲਕ ਰਾਸ਼ਨ ਦੇਣਾ ਬੰਦ ਕਰ ਗਏ ਸੀ, ਅਨਾਜ ਦੇਣਾ ਬੰਦ ਕਰ ਗਏ ਸੀ, ਉਹ ਜੇਕਰ ਪੀਸਫੁਲ, ਉਹ ਤਰਲੇ ਲੈ ਲੈ ਕਹਿ ਰਿਹਾ ਕਿ ਅਸੀਂ ਪੀਸਫੁਲ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ, ਸਾਨੂੰ ਆਪਣੇ ਦੇਸ਼ ਦੀ ਰਾਜਧਾਨੀ 'ਚ ਜਾਣ ਦਿਓ, ਤਾਂ ਉਹਦੀ ਗੱਲ ਕਰਨਾ ਉਹਨੂੰ ਗਲੋਰੀਫਾਈ ਕਰਨਾ ਨਹੀਂ ਹੈ। ਇਹ ਉਹ ਅਣਸਰ ਦੀ ਲੋੜ ਆ ਜਿਹਦੇ ਵਿੱਚ ਤੁਸੀਂ ਅਸੀਂ ਸਾਰੇ ਪਲਦੇ ਹਾਂ, ਤੁਸੀਂ ਅਸੀਂ ਸਾਰੇ ਹਰ ਹਾਲ ਵਿੱਚ ਕੁਝ ਖਾ ਕੇ ਸੌਂਦੇ ਹਾਂ, ਤੇ ਇਹਦੇ ਪਿੱਛੇ ਜਿਹੜਾ ਮੁੜਕਾ ਲੱਗਿਆ ਉਹ ਬੜਾ ਕੀਮਤੀ ਹੈ। ਮੈਂ ਵੈਸੇ ਸਰਦਾਰ ਹਮੀਰ ਸਿੰਘ ਜੀ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਜਿਹੜਾ ਇਸ ਵੇਲੇ ਸਾਰੇ ਹੀ ਦਰਸ਼ਕਾਂ ਦੇ ਮਨ 'ਚ ਆ ਰਿਹਾ ਹੋਊਗਾ ਕਿ ਜੇ ਇਹ 100 ਬੰਦੇ ਦਾ ਜੱਥਾ ਪਹਿਲਾਂ ਜਾਂਦਾ ਹੈ, ਇਹਦੇ ਵਿੱਚ ਲੀਡਰ ਸਾਰੇ ਚਲੇ ਜਾਂਦੇ ਨੇ ਔਰ ਉਹਨਾਂ ਨੂੰ ਅੱਗੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਤਾਂ ਫਿਰ ਪਿੱਛੇ ਇਹ ਸਥਿਤੀ ਕੀ ਬਣੂਗੀ? ਕੀ ਸਰਕਾਰ ਇਸ ਤਰ੍ਹਾਂ ਦੀ ਰਣਨੀਤੀ ਤੇ ਵੀ ਕੰਮ ਕਰ ਰਹੀ ਹੋਊਗੀ? ਵੈਸੇ ਸਰਕਾਰ ਨੂੰ ਇਹ ਕਰਨਾ ਨਹੀਂ ਚਾਹੀਦਾ, ਕਿਉਂਕਿ ਜਿੰਨਾ ਚਿਰ ਲੀਡਰਸ਼ਿਪ ਮੌਜੂਦ ਆ ਓਨਾ ਚਿਰ ਇਸ ਤਰ੍ਹਾਂ ਦੇ ਅੰਦੋਲਨ ਉਹ ਜਾਬਤੇ 'ਚ ਵੀ ਰਹਿੰਦੇ ਆ ਔਰ ਉਹਨਾਂ ਦੀ ਇੱਕ ਜ਼ਿੰਮੇਵਾਰੀ ਵੀ ਰਹਿੰਦੀ ਆ। ਲੇਕਿਨ ਜੇਕਰ ਸਰਕਾਰ ਇਹਨਾਂ ਲੋਕਾਂ ਨੂੰ, ਇਹਨਾਂ ਜੱਥਿਆਂ ਨੂੰ ਅੱਗੇ ਜਾ ਕੇ ਗ੍ਰਿਫਤਾਰ ਕਰ ਲੈਂਦੀ ਆ, ਕੋਈ ਐਕਟ ਕਿਸੇ ਕਾਨੂੰਨ ਨੂੰ ਲਿਆ ਕੇ ਜਾਂ ਕੁਝ ਵੀ ਕੋਈ ਇੰਪਲੀਮੈਂਟ ਉੱਥੇ ਮੈਜਿਸਟ੍ਰੇਟ ਤੋਂ ਕਰਾ ਕੇ ਕੋਈ ਚੀਜ਼ਾਂ, ਤਾਂ ਫਿਰ ਕਿਉਂਕਿ ਹਾਈ ਕੋਰਟ ਨੇ ਕਿਹਾ ਇਹਨਾਂ ਨੂੰ ਜਾਣ ਦਿਓ, ਇੱਕ ਵੱਡੀ ਅਦਾਲਤ ਤੋਂ ਇਸ ਤਰ੍ਹਾਂ ਦੀ ਆਈ ਹੋਈ ਹੈ ਇੱਕ ਟਿੱਪਣੀ, ਹੁਣ ਇਸ ਸਥਿਤੀ ਦੇ ਵਿੱਚ ਕੀ ਹੋਣ ਵਾਲਾ? ਤਿੰਨ ਚਾਰ ਐਂਗਲ ਆ ਇਹਦੇ ਜੀ।
ਨਹੀਂ, ਬਿਲਕੁਲ ਸਾਰੇ ਲੀਡਰ ਜਿਹੜੇ ਟੌਪ ਕਤਾਰ ਦੇ ਨੇ ਸਾਰੇ ਪਹਿਲੇ ਜੱਥੇ ਜਾਣਗੇ, ਇਹ ਤਾਂ ਨਹੀਂ ਮੈਨੂੰ ਸਟ੍ਰੈਟਜੀ ਲੱਗਦੀ, ਇਹ ਨਹੀਂ ਹੁੰਦਾ। ਇੱਕ ਅੱਧਾ ਮੇਨ ਲੀਡਰ ਜਾਏਗਾ, ਬਾਕੀ ਸਟੇਟ ਕਮੇਟੀ ਮੈਂਬਰ, ਹਰ ਜਥੇਬੰਦੀ ਦਾ ਇੱਕ ਸਟੇਟ ਕਮੇਟੀ ਮੈਂਬਰ ਜਾਏਗਾ। ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ, ਸਟੇਟ ਕਮੇਟੀ ਮੈਂਬਰ ਅਲੱਗ-ਅਲੱਗ ਹੁੰਦੇ ਨੇ, ਕਿ ਕੋਈ ਵੱਡੇ ਲੀਡਰਾਂ ਚੋਂ, ਕੋਈ ਛੋਟੇ ਲੀਡਰਾਂ ਚੋਂ, ਅਲੱਗ-ਅਲੱਗ, ਕਿਉਂਕਿ ਉਹਨਾਂ ਨੂੰ ਵੀ ਪਤਾ ਪਿੱਛੇ ਮੋਰਚਾ ਕਿਵੇਂ ਚੱਲਣਾ, ਕਿਹਨੇ ਸਾਂਭਣਾ, ਕੀ ਨਹੀਂ ਕਰਨਾ। ਅੱਗੇ ਪਿੱਛੇ ਵੀ ਲੋਕ ਜਿਹਦੀ ਮੰਨਦੇ ਹੋਣਗੇ, ਮਾਨਤਾ ਪ੍ਰਾਪਤ ਲੀਡਰ ਇੱਕ ਅੱਧਾ ਪਿੱਛੇ ਵੀ ਰਹਿਣਾ ਚਾਹੀਦਾ ਨਾ, ਕਿ ਜਿਹੜਾ ਉਹਨੂੰ ਸੰਭਾਲਣਾ ਹੁੰਦਾ, ਫਿਰ ਕਿਹਨੇ ਜਾਣਾ। ਆਮ ਤੌਰ ਤੇ ਪੁਰਾਣੇ ਮੋਰਚੇ ਜਿਹੜੇ ਅਕਾਲੀ ਦਲ ਦੇ ਆਪਾਂ ਦੇਖਦੇ ਹਾਂ, ਉਹ ਤਾਂ ਇੱਕ ਨੂੰ ਮੋਰਚਾ ਡਿਕਟੇਟਰ ਬਣਾ ਦਿੰਦੇ ਸੀ, ਬਾਕੀ ਸਾਰੇ ਜਾਂਦੇ ਸੀ ਜਥੇ ਗ੍ਰਿਫਤਾਰੀਆਂ ਦੇਣ ਦੇ ਵਾਸਤੇ, ਪਰ ਉਹ ਉੱਥੇ ਬੈਠਦੇ ਸੀ, ਰੋਜ਼ ਸੰਬੋਧਨ ਕਰਦੇ ਸੀ, ਅਗਲਾ ਕਿਹੜਾ ਜਥਾ ਜਾਊਗਾ ਉਹਨੂੰ ਤੋਰ ਦਿੰਦੇ ਸੀ, ਜਾਓ ਹੁਣ ਤੁਸੀਂ ਅੱਗੇ ਜਾਓ। ਤੇ ਇੱਕ ਅਗਲੀ ਗੱਲ ਹੋਰ ਵੀ ਹੈ, ਮਤਲਬ ਸਟੇਟ ਜੇ ਇਹ ਚਾਹੁੰਦੀ ਹੈ ਕਿ ਅਸੀਂ ਤਾਂ ਤੁਹਾਨੂੰ ਅਰੈਸਟ ਕਰਦੇ ਹਾਂ, ਤਾਂ ਕੀ ਇਹ ਮੋਰਚਾ ਜੇਲ੍ਹ ਭਰੋ ਦੇ ਵਿੱਚ ਵੀ ਮਤਲਬ ਕਨਵਰਟ ਹੋ ਸਕਦਾ? ਉਸ ਪੱਧਰ ਦੇ ਉੱਤੇ ਇੱਕ ਆਪਸ਼ਨ ਬਚੀ ਹੁੰਦੀ ਹੈ ਕਈ ਵਾਰ।
ਤੇ ਸਟੇਟ ਜੇ ਇਹ ਕਹੇ ਵੀ ਭਾਈ ਅਸੀਂ ਜਾਣ ਤਾਂ ਦਿੰਦੇ ਨਹੀਂ, ਉਹਨਾਂ ਨਾਲ ਨੈਗੋਸ਼ੀਏਟ ਕਰੇ, ਤੁਸੀਂ ਗ੍ਰਿਫਤਾਰ ਹੋਣਾ ਦੱਸੋ ਤੇ ਤੁਹਾਨੂੰ ਕਰਦੇ ਜਾਂਦੇ ਹਾਂ ਅਸੀਂ ਜਿੰਨੇ ਵੀ ਆਉਣਗੇ। ਤਾਂ ਕੀ ਸਟੇਟ, ਸਭ ਤੋਂ ਬੜਾ ਰੌਲਾ ਕੀ ਹੈ? ਰੌਲਾ ਇਹ ਹੈ ਕਿ ਉਹਨੂੰ ਫੜ ਕੇ ਪੰਜਾਬ ਵਾਲੇ ਪਾਸੇ ਨੇ ਤੇ ਪੰਜਾਬ ਦੀਆਂ ਜੇਲ੍ਹਾਂ ਚ ਜਾਓਗੇ, ਇਹ ਸਾਰਾ ਕੁਝ ਹੀ ਨਾਲੇ ਜੁੱਤੀਆਂ ਵੀ ਪੰਜਾਬ ਦੇ ਸਿਰ, ਸਾਰਾ ਕੁਝ ਹੀ ਪੰਜਾਬ ਦੇ ਸਿਰ ਪਿਆ ਜਾਏਗਾ। ਔਰ ਬਾਕੀ ਗਵਰਨਮੈਂਟ ਆਫ ਇੰਡੀਆ ਨਾਲ ਜਿਹੜਾ ਮੈਂ ਨੈਸ਼ਨਲ ਟੀਵੀ ਦੇ ਉੱਤੇ ਕਈਆਂ ਤੇ ਦੇਖ ਰਿਹਾ ਸੀ, ਉਹ ਕਹਿੰਦੇ ਪੰਜਾਬ ਦੇ ਕਿਸਾਨ ਕਿਉਂ ਨਹੀਂ ਮੰਨ ਰਹੇ ਇਸ ਪ੍ਰਪੋਜ਼ਲ ਨੂੰ, ਜਿਹੜੀ ਪ੍ਰਪੋਜ਼ਲ ਆਈ ਹੈ ਕਿ 5 ਫਸਲਾਂ ਤੇ ਕੰਟਰੈਕਟ ਦਾ ਗੱਲ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਮਿਲਦੀ ਹੈ ਜੀ ਐਮਐਸਪੀ, ਇਸ ਕਰਕੇ ਉਹ ਤਾਂ ਨਹੀਂ ਮੰਨਣਗੇ। ਉਹਨਾਂ ਨੂੰ ਲੱਗਦਾ ਕਿ ਜਿਹੜੀਆਂ ਦਾਲਾਂ ਉੱਥੇ ਪਹਿਲਾਂ ਹੀ ਘੱਟ ਹੋ ਰਹੀਆਂ ਨੇ, ਦੂਜੇ ਸੂਬਿਆਂ ਨੂੰ ਫਾਇਦਾ ਹੋ ਜਾਊਗਾ, ਇਸ ਲਈ ਨਹੀਂ ਮੰਨਦੇ। ਮੈਨੂੰ ਲੱਗਦਾ ਵੀ ਅਕਲ ਦਾ ਜਨਾਜ਼ਾ ਨਿਕਲਿਆ ਹੋਇਆ, ਸਗੋਂ ਜਿਹੜੇ ਸੂਬਿਆਂ ਨੂੰ ਨਹੀਂ ਮਿਲ ਰਿਹਾ ਉਹਨਾਂ ਨਾਲ ਕੰਟਰੈਕਟ ਕਰਨ ਨੂੰ ਤੁਸੀਂ ਜਾ ਕੇ ਕਿਉਂ ਨਹੀਂ ਕਰਦੇ? ਪੰਜਾਬ ਵਾਲਿਆਂ ਨਾਲ ਕਿਉਂ ਕਰਨ ਨੂੰ ਲੱਗੇ ਹੋ? ਤੇ ਜੇ ਉਹਨਾਂ ਨੂੰ ਪੂਰਾ ਰੇਟ ਮਿਲ ਜਾਊਗਾ, ਜਿਹੜਿਆਂ ਨੂੰ ਤੁਸੀਂ ਗੁੰਮਰਾਹ ਕਰ ਰਹੇ ਹੋ, ਜਿਨ੍ਹਾਂ ਨੂੰ ਤੁਸੀਂ ਆਪ ਕਹਿ ਰਹੇ ਹੋ ਅੱਜ ਤੱਕ ਨਹੀਂ ਦੇ ਰਹੇ, ਦਾਲਾਂ ਜ਼ਿਆਦਾ ਪੈਦਾ ਕਰਦੇ ਨੇ, ਅੱਜ ਤੱਕ ਐਮਐਸਪੀ ਨਹੀਂ ਦੇ ਰਹੇ, ਤੇ ਉਹਨਾਂ ਸੂਬਿਆਂ ਨਾਲ ਕੰਟਰੈਕਟ ਕਰਾ ਦਿਓ। ਇਹਨਾਂ ਤੇ ਕਿਉਂ ਮੰਨ ਰਹੇ ਹੋ ਸਾਰੇ ਮਾਮਲੇ ਦੇ ਵਿੱਚ? ਉਹੀ ਲੌਜਿਕ ਨੂੰ ਉਲਟੇ ਤਰੀਕੇ ਨਾਲ ਨਾ ਸਮਝੀ ਨਹੀਂ ਇਹ ਹੋ ਸਕਦੀ, ਇਹ ਡਿਜ਼ਾਈਨ ਦਾ ਹਿੱਸਾ ਵੀ ਤੁਸੀਂ ਪੰਜਾਬ ਦੇ ਖਾਤੇ ਪਾ ਲਓ ਵੀ ਇਕੱਲਾ ਪੰਜਾਬ ਦਾ ਕਿਸਾਨ। ਔਰ ਮੈਂ ਉਹ ਜਿਹੜੇ ਸੁਪਰੀਮ ਕੋਰਟ ਦੇ ਜਸਟਿਸ ਸੀ ਕਾਟਜੂ, ਉਹਨਾਂ ਦਾ ਬੜਾ ਚੱਲ ਰਿਹਾ ਅੱਜ ਕੱਲ੍ਹ ਇੱਕ ਸੋਸ਼ਲ ਮੀਡੀਆ ਦੇ ਉੱਤੇ, ਤੁਸੀਂ ਕਹਿੰਦੇ ਹੋ ਇਕੱਲੇ ਪੰਜਾਬ ਵਾਲਿਆਂ ਨੂੰ ਤਕਲੀਫ ਕਿਉਂ ਹੈ, ਪੰਜਾਬ ਤੋਂ ਹੀ ਅੰਦੋਲਨ ਕਿਉਂ ਹੈ? ਉਹ ਕਹਿੰਦੇ ਭਾਈ 4600 ਕਾਲੇ ਪਾਣੀ ਗਿਆ ਸੀ, ਉਹ ਚੋਂ 2347 ਇੱਥੋਂ ਹੀ ਗਏ ਸੀ, ਉਦੋਂ ਵੀ ਤੁਸੀਂ ਕਹਿ ਦਿੰਦੇ ਫਿਰ ਇਹ ਪੰਜਾਬੀਆਂ ਨੂੰ ਕਿਉਂ ਸਿਰਦਰਦੀ ਹੈ ਇਕੱਲੀ ਆਜ਼ਾਦੀ ਦੀ, ਬਾਕੀ ਦਾ ਲੋੜ ਨਹੀਂ। ਉਹ ਕਹਿੰਦੇ 191 ਫਾਂਸੀ ਚੜੇ ਸੀ, ਜਿਹ ਚੋਂ 93 ਪੰਜਾਬੀ ਸੀ, ਸਿੱਖ ਸੀ, ਤੇ ਤੁਸੀਂ ਉਹਨਾਂ ਨੂੰ ਵੀ ਉਦੋਂ ਵੀ ਇਹ ਕਹਿੰਦੇ ਵੀ ਤੁਸੀਂ ਇਕੱਲਿਆਂ ਨੇ 2% ਨੇ ਤੁਹਾਨੂੰ ਜ਼ਿਆਦਾ ਆਜ਼ਾਦੀ ਦੀ ਤਾਂਘ ਹੈ, ਕੋਈ ਬਾਕੀਆਂ ਨੂੰ ਕਿਉਂ ਨਹੀਂ ਹੈ? ਤੇ 2% ਏਰੀਆ ਦੇਸ਼ ਭੁੱਖਾ ਸੀ ਤੇ ਸਾਰਿਆਂ ਨੇ ਉਹਦਾ ਢਿੱਡ ਭਰਤਾ, ਤੁਸੀਂ ਉਦੋਂ ਵੀ ਕਹਿੰਦੇ ਤੇਰੇ ਇਕੱਲੇ ਦੇ ਹੀ ਕੋਈ ਜ਼ਿਆਦਾ ਹੋਈ ਹੋਈ ਹੈ ਤੇ ਨਹੀਂ। ਇਸ ਲਈ ਜਿਹੜੇ ਹਿਸਟੋਰੀਕਲ ਪਰਸਪੈਕਟਿਵ ਹੁੰਦੇ ਨੇ ਉਹਨੂੰ ਦਾਅ ਤੇ ਰੱਖ ਕੇ ਲਾ ਕੇ, ਅੱਜ ਕੱਲ੍ਹ ਤੁਸੀਂ ਠੀਕ ਬੋਲਣ ਬੋਲਣ ਜੋਗੇ ਹੋ ਗਏ ਹੋ, ਸਾਰਾ ਕੁਝ ਹੋ ਗਿਆ, ਇਹਦਾ ਮਤਲਬ ਇਹ ਨਾ ਕਰੋ ਕਿ ਉਹਨਾਂ ਦੀ ਤੋਹੀਨ ਕਰੋ, ਉਹਦੇ ਕੀਤੇ ਗਏ ਕੰਮ ਦੀ ਕੰਟਰੀਬਿਊਸ਼ਨ ਨੂੰ ਨਜ਼ਰਅੰਦਾਜ਼ ਕਰਕੇ ਉਹਨੂੰ ਵਿਲਨ ਦੇ ਤੌਰ ਤੇ ਪੇਂਟ ਕਰੋ। ਇਹ ਇੱਕ ਅਲੱਗ ਗੱਲ ਹੈ। ਉਹ ਦੇਸ਼ ਨੇ ਕਨਸਟੀਟਿਊਸ਼ਨ ਦਿੱਤਾ ਹੈ, ਅਸੀਂ ਭਾਰਤ ਦੇ ਲੋਕ ਭਾਰਤ ਨੂੰ ਇਹ ਸੰਵਿਧਾਨ ਸੌਂਪ ਰਹੇ ਹਾਂ, ਜਿਹੜਾ ਗਣਤੰਤਰ ਹੋਏਗਾ, ਜਿਹੜਾ ਸਮਾਜਵਾਦੀ ਹੋਏਗਾ, ਜਿਹੜਾ ਲੋਕਤੰਤਰਿਕ ਹੋਏਗਾ, ਜਿਹੜਾ ਜਵਾਬਦੇਹ ਉਸ ਲੈਵਲ ਦੇ ਉੱਤੇ ਬਣਾਏਗਾ, ਤਾਂ ਉਹਨੂੰ ਕੌਣ ਲਾਗੂ ਕਰੂਗਾ? ਫਿਰ ਤਾਂ ਤੁਸੀਂ ਕਹੋ ਵੀ ਸੰਵਿਧਾਨ ਤਾਂ ਕੋਈ ਚੀਜ਼ ਨਹੀਂ ਹੁੰਦੀ, ਇਹ ਕਾਗਜ਼ ਦਾ ਟੁਕੜਾ ਹੁੰਦਾ ਹੈ ਜੋ ਸੱਤਾਧਾਰੀ ਧਿਰ ਦੇ। ਫਿਰ ਜਿਹੜੀਆਂ ਇਸ ਪੱਧਰ ਦੇ ਉੱਤੇ ਗੱਲ ਜਾ ਰਹੀ ਹੈ ਕਿ ਲੋਕ ਪੀਸਫੁਲੀ ਹੁਣ ਕੀ ਕਰਨਗੇ ਜਾਂ ਬਾਕੀ ਦੇ ਲੋਕ ਜਿਹੜੇ ਇੱਧਰ ਉੱਧਰ ਕਿਵੇਂ ਕਰਨਗੇ। ਪੱਛਮੀ ਬੰਗਾਲ ਦੇ ਵਿੱਚ ਤੁਹਾਡੇ ਸਾਹਮਣੇ ਹੈ, ਬੀਜੇਪੀ ਦੇ ਲੀਡਰ ਆਪੋਜੀਸ਼ਨ ਦੇ ਵਿੱਚ ਪੁਲਿਸ ਨਾਲ ਭਿੜ ਰਹੇ ਨੇ ਨਾ, ਬੀਜੇਪੀ ਹੈ, ਐਮਐਲਏ ਨੇ, ਕਿਉਂ ਭਿੜ ਰਹੇ ਨੇ? ਫਿਰ ਤੁਸੀਂ ਬਹਿ ਜਾਓ ਉੱਥੇ ਦੀ ਸਰਕਾਰ ਜੋ ਕਰਦੀ ਹੈ, ਉਹ ਕਹਿੰਦੇ ਅਸੀਂ ਉੱਥੇ ਜਾਣ ਨਹੀਂ ਦੇਣਾ, ਤੁਸੀਂ ਕਹਿੰਦੇ ਹੋ ਸਾਡਾ ਹੱਕ ਹੈ ਜਾਣਾ, ਲੜਾਈ ਤਾਂ ਇੰਨੀ ਹੋ ਹੈ।
ਜੀ।
ਹਾਲਾਂਕਿ ਉਹ ਤਾਂ ਇੱਕ ਕ੍ਰਾਈਮ ਹੋਰ ਤਰ੍ਹਾਂ ਦਾ ਹੋਇਆ ਹੋਇਆ ਜਿੱਥੇ ਤੁਸੀਂ ਗੱਲ ਕਰਦੇ ਹੋ, ਇਹ ਤਾਂ ਆਪਣੇ ਇੰਟਰਸਟ ਦੀ, ਆਪਣੀ ਰੋਜੀ ਰੋਟੀ ਦੀ ਗੱਲ ਕਰਦੇ ਨੇ। ਦੋਨਾਂ ਗੱਲਾਂ 'ਚ ਵੀ ਵਖਰੇਵਾਂ ਹੁੰਦਾ ਇਸ ਸਾਰੇ ਮਾਮਲੇ ਦੇ ਵਿੱਚ। ਫਿਰ ਜਿੰਨੇ ਜ਼ਿਆਦਾ ਅੰਦੋਲਨ ਚੱਲੇ ਨੇ ਇਹ ਤੋਂ ਪਹਿਲਾਂ ਵੀ ਲਗਾਤਾਰ, ਉਹ ਸਾਰੇ ਅੰਦੋਲਨਾਂ ਨੂੰ ਤੁਸੀਂ ਰਿਜੈਕਟ ਕਰ ਦੋਗੇ? ਡੈਮੋਕ੍ਰੇਸੀ ਦਾ ਬੁਨਿਆਦੀ ਖਾਸਾ ਹੈ ਕਿ ਜਦੋਂ ਲੋਕ ਅੰਦੋਲਨ, ਪੀਸਫੁਲ ਅੰਦੋਲਨਾਂ ਦੇ ਰਾਹ ਤੋਂ ਹਟ ਜਾਂਦੇ ਨੇ, ਔਰ ਉਹੀ ਲੋਹੀਆ ਦੀ ਗੱਲ ਮੇਰੇ ਬਾਰ-ਬਾਰ ਮੈਂ ਕਈ ਵਾਰ ਕਹਿ ਦਿੰਦਾ, ਉਹ ਕਹਿੰਦਾ ਜਦੋਂ ਸੜਕਾਂ ਸੁੰਨੀਆਂ ਹੋ ਜਾਂਦੀਆਂ ਨੇ ਉਦੋਂ ਪਾਰਲੀਮੈਂਟ ਅਵਾਰਾ ਹੋ ਜਾਂਦੀ ਹੈ।
ਜੀ।
ਔਰ ਮਤਲਬ ਇਹ ਸਖਤ ਸ਼ਬਦ ਉਸ ਬੰਦੇ ਦੇ ਨੇ, ਰਾਮ ਮਨੋਹਰ ਲੋਹੀਆ ਦੇ, ਜਦੋਂ ਪੰਡਤ ਜਵਾਹਰ ਲਾਲ ਨਹਿਰੂ ਦੇ ਮੁਕਾਬਲੇ ਲੜਨ ਗਿਆ ਸੀ, ਜਿਹੜਾ 60ਵਿਆਂ ਚ ਵੀ ਨਹਿਰੂ ਦੀਆਂ ਪਾਲਿਸੀਆਂ ਨੇ ਭੱਠਾ ਬਿਠਾ ਦੇਣਾ ਤੇ ਮੈਂ ਇਸ ਲਈ ਲੜਨ ਆ ਰਿਹਾ ਪਰ ਹਾਰੂੰਗਾ, ਤੇ ਜਿਹਨੂੰ ਨਹਿਰੂ ਨੇ ਹਾਰਨ ਦੇ ਬਾਵਜੂਦ ਦੁਬਾਰਾ ਪਾਰਲੀਮੈਂਟ ਚ ਲਿਆਇਆ ਕਿ ਮੈਨੂੰ ਰਾਮ ਮਨੋਹਰ ਕਹਿਣ ਵਾਲਾ ਇੱਕ ਬੰਦਾ ਚਾਹੀਦਾ, ਮੈਨੂੰ ਜਵਾਹਰ ਕਹਿਣ ਵਾਲਾ ਇੱਕ ਬੰਦਾ ਚਾਹੀਦਾ, ਨਹੀਂ ਤਾਂ ਸਾਰੇ ਪੰਡਤ ਜੀ ਪੰਡਤ ਜੀ ਕਰਦੇ ਨੇ, ਇਹਦੇ ਨਾਲ ਮੇਰੀ ਈਗੋ ਸੈਟੀਸਫਾਈ ਰਹੇਗੀ। ਇਹ ਕਿਰਦਾਰ ਲੀਡਰਸ਼ਿਪ ਦਾ ਹੈ ਇੱਕ, ਤੇ ਅੱਜ ਹੋਰ ਟਾਈਪ ਦਾ।
ਜੀ
ਇਸ ਲਈ ਜਿਹੜੇ ਸੱਜਣ ਵੀ ਉਹ ਵੀ ਕਰ ਰਹੇ ਨੇ, ਥੋੜਾ ਹਿਸਟਰੀ ਵੀ ਪੜ੍ਹਨਗੇ ਇਸੇ ਡੈਮੋਕ੍ਰੇਸੀ ਦੀ, ਤਾਂ ਉਹਦੇ ਚੋਂ ਚਾਨਣ ਆ ਜਾਊਗਾ ਮਾੜਾ ਮੋਟਾ ਹੁਣ ਨਾਲੋਂ ਤਾਂ ਜ਼ਿਆਦਾ ਕੰਪੈਰੀਟਿਵਲੀ। ਜਿਵੇਂ ਜਿਵੇਂ ਕੱਦ ਨੀਚੇ ਜਾ ਰਹੇ ਨੇ ਉਹ ਉਸ ਲੈਵਲ ਤੇ ਹੋ ਰਹੇ ਨੇ। ਔਰ ਇਸੇ ਕਰਕੇ ਇਹ ਜਿਹੜਾ ਹੁਣ ਫੈਸਲਾ ਕੀਤਾ ਗਿਆ, ਇਹਦੇ ਚ ਆਪਸ਼ਨ ਹਜੇ ਵੀ ਬਚੀਆਂ ਨੇ, ਲਾਸਟ ਟਾਈਮ ਤੱਕ ਵੀ ਹੁੰਦੀਆਂ ਨੇ ਬਚੀਆਂ ਕਿਸੇ ਨਾ ਕਿਸੇ ਰੂਪ ਚ, ਜਾਂ ਇਹਨੂੰ ਜੇਲ੍ਹ ਭਰੋ ਅੰਦੋਲਨ ਚ ਬਦਲ ਦਿਓ, ਜੇ ਜ਼ਿਆਦਾ ਤੁਸੀਂ ਨਹੀਂ ਕਰ ਸਕਦੇ ਜਾਂ ਚਿੱਠੀ ਭੇਜ ਦਿਓ, ਨੈਗੋਸ਼ੀਏਸ਼ਨ ਸਟਾਰਟ ਕਰ ਲਓ, ਤੇ ਨਹੀਂ ਤਾਂ ਫਿਰ ਨਿਹੱਥੇ ਬੰਦਿਆਂ ਤੇ, ਪੀਸਫੁਲ ਜਾਪ ਕਰਦੇ ਬੰਦਿਆਂ ਤੇ ਜੇ ਤੁਸੀਂ ਤਸ਼ੱਦਦ ਕਰੋਗੇ, ਮੈਨੂੰ ਨਹੀਂ ਲੱਗਦਾ ਦੁਨੀਆ 'ਚ ਮਾੜਾ ਜਿਹਾ ਵੀ ਅੰਸ਼ ਕਿਸੇ 'ਚ ਇਨਸਾਨੀਅਤ ਦਾ ਹੋਏਗਾ ਤੇ ਉਹ ਇਸ ਗੱਲ ਨੂੰ ਚੰਗੀ ਸਮਝੂਗਾ ਜਾਂ ਇਸ ਗੱਲ ਦੇ ਫੇਵਰ 'ਚ ਖੜ ਜਾਏਗਾ ਕਿ ਗਵਰਨਮੈਂਟ ਨੂੰ ਤਾਂ ਇਹ ਕਰਨੀ ਪੈਂਦਾ ਜੀ, ਹੋਰ ਕੀ ਕਰੂਗੀ ਜੇ ਉਹ, ਜੇਕਰ ਤੁਸੀਂ ਇਸ ਲੈਵਲ ਦੀ ਗੱਲ ਕਰੋ।
ਜੀ। ਇਸ ਵੇਲੇ ਜਦੋਂ ਅਸੀਂ ਇਹ ਪ੍ਰੋਗਰਾਮ ਦੇ ਵਿੱਚ ਹੈ ਤਾਂ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਸ਼ੰਭੂ ਪਹੁੰਚੇ ਨੇ। ਮੰਨਿਆ ਜਾਂਦਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਜਦੋਂ ਵੀ ਅਧਿਕਾਰੀ ਪਹੁੰਚੇ ਨੇ ਉਦੋਂ ਉਦੋਂ ਕੇਂਦਰ ਦਾ ਕੋਈ ਸੁਨੇਹਾ ਵੀ ਆਇਆ। ਅਸੀਂ ਹੁਣ ਇਹਨੂੰ ਅਜੇ ਤੱਕ ਕਨਫਰਮ ਨਹੀਂ ਕਰ ਸਕਦੇ ਕਿ ਉਹਨਾਂ ਦਾ ਮੋਟਿਵ, ਉਹਨਾਂ ਦਾ ਏਜੰਡਾ ਉੱਥੇ ਪਹੁੰਚਣ ਦਾ ਕੀ ਹੈ, ਕੀ ਸਿਰਫ ਉਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਣ ਲਈ ਜਾਂ ਕਿਸਾਨ ਆਗੂਆਂ ਨਾਲ ਗੱਲ ਕਰਨ ਲਈ ਹੋਰ ਨਜ਼ਰੀਏ ਤੋਂ ਗਏ ਨੇ, ਸਟੇਟ ਵੱਲੋਂ ਗਏ ਨੇ, ਜਾਂ ਉਹ ਕੇਂਦਰ ਦੇ ਔਰ ਕਿਸਾਨਾਂ ਦੇ ਵਿੱਚ ਵਿਚੋਲਗੀ ਵਾਲਾ ਜਿਹੜਾ ਪਹਿਲਾ ਪ੍ਰੋਸੈਸ ਆ ਉਹਨੂੰ ਅੱਗੇ ਵਧਾ ਰਹੇ ਆ। ਵੈਸੇ ਸਰਦਾਰ ਹਮੀਰ ਸਿੰਘ ਜੀ, ਜੇ ਕੇਂਦਰ, ਕਿਉਂਕਿ ਅੱਗੇ ਇਲੈਕਸ਼ਨ ਆਉਣ ਵਾਲੀ ਆ ਔਰ ਇਹ ਟਕਰਾਅ ਕਈ ਵਾਰੀ ਫਾਇਦਾ ਵੀ ਦਿੰਦਾ ਹੈ ਕੇਂਦਰ ਦੇ ਨਜ਼ਰੀਏ ਤੋਂ, ਤਾਂ ਅਸੀਂ ਦੇਖਿਆ ਹੀ ਆ ਕਿ ਕਈ ਵਾਰੀ ਪੋਲਰਾਈਜੇਸ਼ਨ ਵੀ ਹੋ ਜਾਂਦੀ ਆ ਵੱਖ-ਵੱਖ ਮੌਕਿਆਂ ਤੇ।
ਆਮ ਲੋਕਾਂ ਦਾ ਵੀ ਮੰਨਣਾ ਹੁੰਦਾ ਹੈ ਕਿ ਇਹ ਮਾਪਦੰਡ ਅਲੱਗ-ਅਲੱਗ ਅਪਣਾਏ ਜਾਂਦੇ ਆ। ਫਿਰ ਵੀ ਕੋਈ ਜ਼ਿੰਮੇਵਾਰ ਲੋਕ, ਜ਼ਿੰਮੇਵਾਰ ਧਿਰਾਂ ਜੇ ਸਰਕਾਰ 'ਚ ਬੈਠੀਆਂ ਸੰਵੇਦਨਸ਼ੀਲ ਹੁੰਦੀਆਂ ਨੇ ਉੱਤੇ ਥੱਲੇ ਦੋਵੇਂ ਪਾਸੇ, ਤਾਂ ਉਹਨਾਂ ਦਾ ਮਨ ਤਾਂ ਰਹਿੰਦਾ ਹੀ ਹੈ ਕਿ ਕੁਝ ਐਸਾ ਨਾ ਵਾਪਰੇ ਔਰ ਉਹਨਾਂ ਦੇ ਸ਼ਾਸਕ ਹੁੰਦਿਆਂ ਉਹਨਾਂ ਦੇ ਉੱਤੇ ਕੁਝ ਇਸ ਤਰ੍ਹਾਂ ਦੇ ਦੋਸ਼ ਨਾ ਲੱਗਣ। ਜੇ ਸੈਂਸਿਟਿਵ ਲੋਕ ਹੁੰਦੇ ਨੇ ਤਾਂ ਉਹ ਹੋ ਸਕਦਾ ਇਹ ਗੱਲਬਾਤ ਅੱਗੇ ਵੱਧ ਜੇ। ਐਸੀ ਸਥਿਤੀ ਦੇ ਵਿੱਚ ਤੁਹਾਨੂੰ ਲੱਗਦਾ ਹੈ ਜੇ ਅੱਜ ਇਹ ਗੱਲਬਾਤ ਅੱਗੇ ਤੁਰ ਪੈਂਦੀ ਹੈ, ਚੀਜ਼ਾਂ ਥੋੜ੍ਹੀਆਂ ਥਾਂ ਸਿਰ ਹੋ ਜਾਂਦੀਆਂ, ਇਹ ਮਾਮਲਾ ਇੱਕ ਵਾਰੀ ਐਡਰੈਸ ਹੋ ਜਾਊਗਾ, ਇੱਕ ਵਾਰੀ ਐਡਰੈਸ ਹੋਣ ਤੋਂ ਬਾਅਦ ਫਿਰ ਅੱਗੇ ਕੋਈ ਨਵੀਂ ਰਣਨੀਤੀ, ਕੋਈ ਨਵਾਂ ਥਾਟ, ਕੋਈ ਨਵੀਂ ਚੀਜ਼ ਆ ਜਾਂਦੀ, ਫਿਰ ਓਨੇ ਚਿਰ ਨੂੰ ਜਿਹੜਾ ਤੁਹਾਡੀ ਇੱਕ ਜਿਹੜੀ ਇੱਕ ਖਾਸ ਤਰ੍ਹਾਂ ਦੀ ਪ੍ਰੋਵੋਕੇਸ਼ਨ ਹੁੰਦੀ ਆ ਉਹ ਥੋੜ੍ਹੀ ਘੱਟ ਜਾਂਦੀ ਹੈ। ਔਰ ਜਿਸ ਤਰ੍ਹਾਂ ਦੇ ਕੋਈ ਅਨਸਰ ਵਿੱਚ ਕਈ ਵੇਲੇ ਆ ਵੀ ਜਾਂਦੇ ਆ, ਅੱਜ ਇੱਕ ਕਿਸਾਨ ਜਥੇਬੰਦੀਆਂ ਦੇ ਆਗੂ ਡੱਲੇਵਾਲ ਸਾਹਿਬ ਕਹਿ ਰਹੇ ਸੀਗੇ ਕਿ ਤੁਹਾਡੇ ਵਰਗੇ ਝੰਡੇ ਲੈ ਕੇ, ਤੁਹਾਡੇ ਵਰਗੇ ਸਰੂਪ ਨਾਲ ਹੋ ਸਕਦਾ ਬਹੁਤ ਸਾਰੇ ਲੋਕ ਬਾਹਰੋਂ ਆਏ ਨੇ, ਦੂਜੀ ਸਰਕਾਰ ਵਾਲੀ ਸਾਈਡ ਤੋਂ ਆਏ ਹੋਣ ਜਾਂ ਕੁਝ ਵੀ, ਉਹ ਕੁਝ ਵੀ ਕਰ ਸਕਦੇ ਆ, ਤੁਸੀਂ ਆਪਣਾ ਸੰਜਮ ਨਹੀਂ ਖੋਣਾ। ਸੋ ਇਹ ਸਥਿਤੀਆਂ ਨੂੰ ਇਹ ਤੋਂ ਟਲਿਆ ਜਾ ਸਕਦਾ ਜੇ ਹੁਣ ਅਧਿਕਾਰੀ ਕੁਝ ਸੁਨੇਹਾ ਲੈ ਕੇ ਆਏ ਹੋਣ। ਮੈਂ ਹਾਲਾਂਕਿ ਇਹਦੀ ਕੋਈ ਕਰ ਰਿਹਾ, ਗੱਲਬਾਤ ਅੱਗੇ ਤੁਰ ਪਊਗੀ, ਇੱਕ ਵਾਰੀ ਠੰਡ ਠੰਡੋਲਾ ਹੋ ਜਾਊਗਾ, ਫਿਰ ਤੁਹਾਨੂੰ ਕੀ ਲੱਗਦਾ?
ਨਹੀਂ, ਬਿਲਕੁਲ, ਇੱਕ ਵਾਰ ਜਦੋਂ ਪ੍ਰੋਵੋਕੇਸ਼ਨ ਐਸਾ ਹੱਦ ਤੱਕ ਆਈ ਹੁੰਦੀ ਹੈ, ਜੋ ਟਲ ਜਾਂਦੀ ਹੈ, ਤਾਂ ਦੋਨੇ ਧਿਰਾਂ ਨੂੰ ਰੀਥਿੰਕ ਕਰਨ ਦਾ ਮੌਕਾ ਮਿਲਦਾ। ਕਈ ਵਾਰ ਜ਼ਿਆਦਾ ਜਦੋਂ ਤੁਸੀਂ ਦੁਬਾਰਾ ਸੋਚਦੇ ਹੋ ਚੀਜ਼ਾਂ ਨੂੰ, ਕੋਈ ਹੋਰ ਆਈਡੀਆਜ਼, ਕੋਈ ਹੋਰ ਵਿਚਾਰ, ਹੋਰ ਤਰੀਕੇ ਨਿਕਲ ਆਉਂਦੇ ਨੇ। ਬੜੀ ਵਾਰ ਕੱਲਾ ਇਹੀ ਦੋਨਾਂ 'ਚ ਨਹੀਂ ਫਿਰ ਫਸਦਾ ਮਾਮਲਾ, ਫਿਰ ਹੋਰ ਬਹੁਤ ਫੋਰਸਜ ਹੁੰਦੀਆਂ ਨੇ। ਓਵਰਆਲ ਆਲ ਇੰਡੀਆ ਕਿਸਾਨ ਜਿਹੜਾ ਮੋਰਚਾ ਬੈਠਾ ਹੋਇਆ ਹੈ, ਐਸਕੇਐਮ ਫਿਰ ਪੰਜਾਬ ਦਾ ਵੀ ਹੈ, ਬਾਕੀ ਦੇ ਵੀ ਨੇ, ਸ਼ਾਇਦ ਉਹਨਾਂ ਦਾ ਥਾਟ ਪ੍ਰੋਸੈਸ ਵੀ ਬਦਲੇ, ਬੈਲੈਂਸ ਆਫ ਫੋਰਸਸ ਬਦਲਦੀਆਂ ਨੇ ਆਲੇ ਦੁਆਲੇ ਕਿਸੇ ਨਾ ਕਿਸੇ ਰੂਪ 'ਚ। ਕਈ ਵਾਰ ਕਹਿੰਦੇ ਨੇ ਜੇ ਮੌਕਾ ਮਿਲ ਜੇ ਤਾਂ ਉਹ ਮੌਕਾ ਵੱਡੀਆਂ ਵੱਡੀਆਂ ਜਿਹੜੀਆਂ ਕੋਈ ਇਹੋ ਜਿਹੇ ਕਾਰਨਾਮੇ ਜਾਂ ਇਹੋ ਜਿਹੀਆਂ ਚੀਜ਼ਾਂ ਵਾਪਰ ਰਹੀਆਂ ਹੁੰਦੀਆਂ ਨੇ, ਵੱਡੇ ਦੁਖਾਂਤ ਟਾਲ ਵੀ ਦਿੰਦੇ ਨੇ ਉਹਨਾਂ ਨੂੰ ਵਾਪਰਨ ਤੋਂ ਬਾਅਦ ਵੱਖ-ਵੱਖ ਤਰੀਕਿਆਂ ਦੇ ਨਾਲ। ਜੇ ਨੈਗੋਸ਼ੀਏਸ਼ਨ ਚੱਲਦੀ ਹੈ ਕਿਸੇ ਰੂਪ ਦੇ ਵਿੱਚ ਤਾਂ ਇੱਕ ਦੋ ਦਿਨ ਲੱਗਣਗੇ, ਤਾਂ ਉਹਨਾਂ ਦੇ ਵਿੱਚ ਆਟੋਮੈਟਿਕਲੀ ਕੋਈ ਸਾਰਥਕ ਗੱਲ ਕਈ ਵਾਰ ਨਿਕਲ ਆਉਂਦੀ ਹੈ। ਫਿਰ ਹੌਲੀ ਹੌਲੀ ਕਰਕੇ ਚੋਣ ਤਾਂ ਆ ਹੀ ਰਹੀ ਹੈ, ਕਿਸੇ ਨਾ ਕਿਸੇ ਰੂਪ ਦੇ ਵਿੱਚ ਚੋਣ ਆ ਰਹੀ ਹੈ ਤੇ ਉਹ ਵੀ ਲੱਗੂਗਾ, ਕੋਡ ਆਫ ਕੰਡਕਟ ਵੀ ਲੱਗੂਗਾ। ਕੋਡ ਆਫ ਕੰਡਕਟ ਲੱਗੂਗਾ ਤਾਂ ਫਿਰ ਉੱਥੇ ਬੈਠਣ ਦਾ ਕੋਈ ਮਤਲਬ ਵੀ ਨਹੀਂ ਹੁੰਦਾ ਵੈਸੇ। ਔਰ ਸਰਕਾਰਾਂ ਨੂੰ ਵੀ ਇਹ ਹੋ ਜਾਂਦਾ ਵੀ ਜਿਹੜੀ ਨਵੀਂ ਆਏਗੀ ਉਹਦੇ ਨਾਲ ਦੇਖਾਂਗੇ ਜਿਹੜਾ ਵੀ ਹੋਏਗਾ। ਔਰ ਫਿਰ ਇਹ ਪੋਲਿਟਿਕਸ ਦੇ ਪਾਸੇ ਵੀ ਚੱਲ ਜਾਂਦਾ, ਜਿਵੇਂ ਪਹਿਲਾਂ ਐਸਕੇਐਮ ਨੇ ਕੀਤਾ ਸੀ ਉੱਥੇ ਬੈਠੇ ਜਿਹੜਾ ਦਿੱਲੀ 'ਚ ਬੈਠਾ ਸੀ, ਵੀ ਜੇ ਸਰਕਾਰ ਸਾਡੀ ਗੱਲ ਨਹੀਂ ਮੰਨਦੀ, ਚਲੋ ਜੀ ਅਸੀਂ ਤਾਂ ਵੱਖ-ਵੱਖ ਰਾਜਾਂ 'ਚ ਪ੍ਰਚਾਰ ਕਰਨ ਚੱਲਦੇ ਹਾਂ, ਵੀ ਇਹਨੂੰ ਘੱਟੋ ਘੱਟ ਵੋਟ ਨਾ ਪਾਇਓ, ਬਾਕੀ ਜੋ ਮਰਜ਼ੀ ਕਰਿਓ। ਕੋਈ ਤਰੀਕਾ ਵਾਇਆ ਮੀਡੀਆ ਨਿਕਲ ਜਾਂਦਾ ਹੈ ਉਹਦੇ ਤੇ ਸਿੱਧੇ ਟਕਰਾਅ ਦੀ ਬਜਾਏ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜੇਕਰ ਕੋਈ ਮੌਕਾ ਹੋ ਜਾ ਲੱਗ ਜੇ।
ਜੀ।
ਔਰ ਇਸੇ ਲਈ ਔਰ ਮੈਨੂੰ ਲੱਗਦਾ ਕਿ ਇਸੇ ਤੋਂ ਮੈਨੂੰ ਇਹ ਲੱਗਦਾ ਕਿ ਜੇ ਸਵੇਰੇ ਬੋਲ ਰਹੇ ਨੇ ਖੇਤੀਬਾੜੀ ਮੰਤਰੀ ਤਾਂ ਕਿਤੇ ਨਾ ਕਿਤੇ ਹਿਲਜੁਲ ਉੱਥੇ ਹੋ ਰਹੀ ਤਾਂ ਹੋਏਗੀ, ਮਾੜੀ ਮੋਟੀ ਕੋਈ ਗੱਲ ਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੱਲਦੀ ਹੋਣੀ ਹੈ। ਤੇ ਉਹ ਕਿੰਨਾ ਟਾਈਮ ਲੈਂਦੀ ਹੈ, ਇੱਕ ਅੱਧਾ ਝਟਕਾ ਦੇਖ ਕੇ ਤੋਂ ਬਾਅਦ ਕਰਨਗੇ ਜਾਂ ਮਤਲਬ ਪਹਿਲਾਂ ਹੀ ਹੋ।